ਅੱਜ ਭਾਊ ਨੇ ਮੈਂ ਘੱਟ ਹੀ ਗਿਆ ਵੀ ਉੱਡਦੀਆਂ।
ਨਹੀਂ, ਉਹ ਪਤਾ ਬਾਅਦ ਦੇ ਬਾਪੂ ਦਾ ਉੱਡਦੀਆਂ ਜਾਣ, ਉੱਡਦੀ ਜਾਣ, ਸਵੇਰੇ ਨੂੰ ਤੇ ਦੁਕਾਨ ਤੋਂ ਹੀ ਨਿਕਲ ਜਾਂਦੀਆਂ ਕਰਮਾਂ ਵਾਲੀਆਂ। ਬਾਕੀ ਧਾਰ ਦਾ ਵੀ ਫਰਕ ਨਹੀਂਗਾ ਤੇ ਨਾ ਕੋਈ ਇਹ ਬਾਈ ਰੱਖਦੀ ਆ।
ਬਿਲਕੁਲ ਜੀ, ਬਿਲਕੁਲ ਜੀ।
ਤੇ ਬਾਕੀ ਅਗਲੇ ਪੈਸੇ ਲਾਉਣੇ ਚੋ ਕੇ ਵੇਖੇ, ਅਸੀਂ ਕਿਉਂ ਮਤਲਬ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵੇਖਣ ਵਾਲੇ ਮੈਂ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਦਿਲੋਂ ਦਿਲੋਂ ਧੰਨਵਾਦ ਆ। ਕਈ ਤੇ ਉਤਰੇ ਹੀ ਆਂਦੇ ਨੇ ਸਤਿ ਸ੍ਰੀ ਅਕਾਲ, ਦਿਲੋਂ ਧੰਨਵਾਦ ਵੇਖਣ ਵਾਲਿਆਂ ਨੂੰ ਵੀਰ ਜੀ।
ਵੀ ਮੈਂ ਚਲੋ ਭੈਣ ਭਰਾ ਆਪਣੇ ਵੀਰਾਂ ਨੂੰ ਬੇਨਤੀ ਕਰਦੀ ਆ ਵੀ ਆਪਦਾ ਰੋਟੀ ਪਾਣੀ ਖਾ ਕੇ ਤੇ ਫਿਰ ਵਿਹਲੇ ਹੋ ਕੇ ਬਹਿ ਕੇ ਵੀਡੀਓ ਵੇਖਿਓ, ਵੀ ਕਿਉਂ ਕਹਾਣੀ ਬਣ ਜਾਣੀ ਜੀ ਅੱਧੇ ਕੁ ਘੰਟੇ ਦੀ।
ਹਾਂਜੀ ਹਾਂਜੀ, ਆ ਸਵਾਲ ਫੇਰ ਹੀ ਆਉਣਾ।
ਆਹੋ। ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਢੋਟੀਆਂ। ਢੋਟੀਆਂ ਪਿੰਡ ਦੋਸਤੋ ਪਹੁੰਚੇ ਆ ਭਾਊ ਅਨੋਖ ਸਿੰਘ ਹੋਰਾਂ ਦੇ ਕੋਲ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਕਾਫੀ ਵੀਡੀਓ ਜਿਹੜੀਆਂ ਦੋਸਤੋ ਪਹਿਲਾਂ ਵੀ ਆਪਾਂ ਇਸ ਘਰ ਤੋਂ ਅਪਲੋਡ ਕੀਤੀਆਂ ਨੇ ਤੇ ਬਹੁਤ ਸਾਰੇ ਪਸ਼ੂ ਤੁਹਾਨੂੰ ਇੱਕ ਸਾਥ ਵਿਖਾ ਦਈਦੇ ਆ ਦੋਸਤੋ। ਘੱਟੋ ਘੱਟ ਵੀ 8-8 7-7 ਪਸ਼ੂ ਆ ਇੱਕੇ ਟਾਈਮ ਆਪਾਂ ਤੁਹਾਨੂੰ ਦਿਖਾਈਦੇ ਆ। ਤੇ ਤਹਿਸੀਲ ਤੇ ਜ਼ਿਲ੍ਹਾ ਦੋਸਤੋ ਤੁਸੀਂ ਨੋਟ ਕਰ ਸਕਦੇ ਜੇ, ਪਿੰਡ ਢੋਟੀਆਂ ਨੂੰ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੇਰੋਂ ਤੋਂ ਵੀ 5 ਕਿਲੋਮੀਟਰ ਦੀ ਦੂਰੀ ਆ ਪਿੰਡ ਢੋਟੀਆਂ ਦੀ ਤੇ ਨੌਸ਼ਹਿਰੇ ਤੋਂ ਵੀ ਦੂਰੀ ਜਿਹੜੀ ਦੋਸਤੋ 5 ਕਿਲੋਮੀਟਰ ਦੀ ਆ। ਤੇ ਗੱਲਬਾਤ ਆਪਾਂ ਭਾਊ ਅਨੋਖ ਦੇ ਨਾਲ ਕਰਾਂਗੇ ਹਰ ਵਾਰ ਦੀ ਤਰ੍ਹਾਂ। ਸੋ ਪੂਰੇ ਰੰਗ ਵੀ ਬੰਨਣੇ ਆ ਦੋਸਤੋ, ਹਰ ਵਾਰ ਬਹੁਤ ਵੀਰਾਂ ਨੂੰ ਜਿਹੜੀ ਉਡੀਕ ਹੁੰਦੀ ਆ ਵੀਡੀਓ ਦੀ, ਠੀਕ ਆ ਜੀ। ਤੇ ਅੱਜ ਪਸ਼ੂ ਤੁਹਾਨੂੰ ਦਿਖਾ ਦਾਂਗੇ ਦੋਸਤੋ, ਪੁੱਛਾਂਗੇ ਵੀ ਕਿੰਨੇ ਨਗ ਆ। ਬਾਕੀ ਮੈਨੂੰ ਲੱਗਦਾ ਵੀ ਘੱਟੋ ਘੱਟ ਵੀ ਦੋਸਤੋ 8-9 ਨਗ ਹੈਗੇ ਆ। ਆਓ ਕਰਦੇ ਆ ਗੱਲਬਾਤ ਭਾਊ ਅਨੋਖ ਸਿੰਘ ਦੇ ਨਾਲ, ਪੁੱਛਦੇ ਆ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਭਾਊ ਜੀ ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ ਭਾਊ ਰਾਜ ਸਿੰਘ, ਠੀਕ ਠਾਕ?
ਹੋਰ ਕਾਇਮ?
ਹਾਂ ਠੀਕ ਠਾਕ, ਮਹਾਰਾਜ ਕਿਰਪਾ ਕਰੇ। ਵੇਖਣ ਵਾਲੇ ਭੈਣ ਭਰਾ ਸਾਰਿਆਂ ਨੂੰ ਚੜ੍ਹਦੀ ਕਲਾ ਰਵੇ।
ਠੀਕ ਆ ਜੀ। ਤੇ ਅੱਛਾ ਭਾਊ ਜੀ, ਪਸ਼ੂ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਪਾਏ ਸੀਗੇ, ਸਾਰੇ ਮੈਨੂੰ ਲੱਗਦਾ ਵੀ ਸੇਲ ਹੋ ਗਏ ਸੀਗੇ।
ਹਾਂਜੀ, ਉਦੋਂ ਹੀ ਦੁਕਾਨਾਂ ਤੇ ਹੀ ਹੋ ਗਏ ਵੀਰ ਜੀ।
ਅੱਛਾ ਜੀ।
ਹਾਂਜੀ ਵੀਰ ਜੀ,
ਤੇ ਅੱਜ ਆਪਣੇ ਕੋਲ ਕਿੰਨੇ ਕੁ ਨਗ ਜਿਹੜੇ ਅੱਜ ਵਿਕਾਊ ਆ?
ਅੱਜ ਆਪਣੇ ਕੋਲ ਵੀਰ ਜੀ ਦੋ ਗਾਵਾਂ ਵਾ, ਦੋਵੇਂ ਗੱਭਣਾਂ ਵਾ, ਕੋਈ 5-4 ਦਿਨ ਖੜਦੀਆਂ ਵਾ, ਤੇ ਤਿੰਨ ਮੱਝਾਂ ਆਪਣੀਆਂ ਸੂਈਆਂ ਵਾ, ਤੇ ਤਿੰਨ ਹੀ ਮਤਲਬ ਗੱਭਣਾਂ ਵਾ।
ਹਾਂਜੀ। ਅੱਛਾ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
ਮਤਲਬ ਕਿ ਟੋਟਲ ਨਗ ਹੋ ਗਏ ਆ 8-9, 8 ਨਗ ਨੇ।
ਹਾਂਜੀ, 8 ਨਾ ਗਿਆ। ਹਾਂਜੀ
ਲਓ ਜੀ, 8 ਨਗ ਆ ਦੋਸਤੋ, ਬਿਲਕੁਲ ਕੱਲੇ ਕੱਲੇ ਨਗ ਦੀ ਜਿਹੜੀ ਆ ਜਾਣਕਾਰੀ ਆਪਾਂ ਸਾਂਝੀ ਕਰਦੇ ਜਾਵਾਂਗੇ।
ਹਾਂਜੀ ਵੀਰ ਜੀ।
ਤੇ ਬਿਲਕੁਲ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜਰੂਰ ਬਣੇ ਰਹੋ, ਪੂਰੀ ਇਨਫੋਰਮੇਸ਼ਨ ਆ ਜਿਹੜੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ। ਤੇ ਇੱਕ ਰਿਕਵੈਸਟ ਆ ਦੋਸਤੋ, ਵੀਡੀਓ ਨੂੰ ਸਕਿਪ ਕਰਕੇ ਨਾ ਵੇਖਿਆ ਕਰੋ, ਕਿਉਂਕਿ ਜਦੋਂ ਸਕਿਪ ਕਰਦੇ ਹੋ ਤੇ ਵਿੱਚ ਕਈ ਚੀਜ਼ਾਂ ਕੱਟ ਕੱਟ ਕੇ ਜਿਹੜੀਆਂ ਤੁਸੀਂ ਦੇਖਦੇ ਹੋ, ਉਹ ਫਿਰ ਜਾਣਕਾਰੀ ਅਧੂਰੀ ਜਿਹੜੀ ਆ ਤੁਹਾਨੂੰ ਮਿਲਦੀ ਆ। ਪਸ਼ੂ ਤੋਰ ਤੋਰ ਕੇ ਦਿਖਾਇਆ ਜਾਂਦਾ, ਕਈ ਨਾਲ ਤਿੱਪ ਕੇ ਦਿਖਾਇਆ ਜਾਂਦਾ। ਤੁਸੀਂ ਡਿਸੀਜਨ ਕਰਨਾ ਹੁੰਦਾ, ਕੋਈ ਫੈਸਲਾ ਕਰਨਾ ਹੁੰਦਾ ਪਸ਼ੂ ਦਾ ਸੌਦਾ ਕਰਨ ਦਾ। ਅੱਛਾ ਭਾਊ ਜੀ, ਪਹਿਲੇ ਨੰਬਰ ਤੋਂ ਕਿੱਥੋਂ ਸਟਾਰਟ ਕਰਦੇ ਆ?
ਆਹ ਵਾ ਗਾਂ ਮਤਲਬ 5-4 ਦਿਨ ਖੜਦੀ, ਗੱਭਣ ਆ, ਕੋਈ 5 ਕੁ ਦਿਨ ਖੜੂਗੀ ਰਾਜ ਸਿਆਂ।
ਲਓ ਜੀ, 5 ਕੁ ਦਿਨ ਦੋਸਤੋ ਹਜੇ ਲੈ ਜਾਊਗੀ।
5 ਲੈ ਜੇ, 6 ਲੈ ਜੇ, ਇੰਨੇ ਕੁ ਦਿਨ ਖੜਦੀ ਆ।
ਠੀਕ ਹੈ ਜੀ। ਲਓ ਜੀ, ਸੂਆ ਕਿੰਨਵਾਂ ਸੂਗੀ ਇਹ?
ਇਹ ਸੂਆ ਘਰ ਵਾਲੇ ਤੇ ਦੂਜਾ ਆਂਦੇ ਸੀ, ਤੇ ਕੋਈ ਤੀਜਾ ਵੀ ਆਪਦੀ ਸਮਝ ਨਾਲ ਲਾ ਸਕਦਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਵੀਰ ਜੀ,
ਲਓ ਜੀ, ਦੂਜਾ ਸੂਆ ਦੋਸਤੋ ਕੋਈ ਤੀਜਾ ਮੰਨ ਸਕਦਾ ਤੇ ਦਿਨ 5 ਕੁ ਲੈ ਜਾਊਗੀ।
ਆ 5 ਲੈ ਜੇ, 6 ਲੈ ਜੇ।
ਠੀਕ ਹੈ ਜੀ, ਠੀਕ ਆ। ਤੇ ਖੋਲ ਕੇ ਗੁਰਲਾਲ ਭਾਈ ਦਿਖਾ ਦਿਓ ਇਹਨੂੰ ਵੀ।
ਠੀਕ ਆ। ਪਹਿਲੇ ਨੰਬਰ ਤੋਂ ਦੋਸਤੋ ਇਸ ਵੈੜ ਤੋਂ ਆਪਾਂ ਸਟਾਰਟ ਕਰਤਾ, ਠੀਕ ਹੈ ਜੀ ਕੰਮ। ਤੇ 5 ਕੁ ਦਿਨ ਹਜੇ ਪਏ ਆ ਪੈਂਡਿੰਗ ਸੂਣ ਦੇ ਵਿੱਚ। ਸੂਆ ਦੂਜਾ ਵੀਰ ਕੋਈ ਮੰਨ ਲੇ, ਕੋਈ ਮੰਨ ਲੇ ਤੀਜਾ, ਠੀਕ ਆ ਜੀ। ਤੇ ਹਾਈਟ ਮੀਡੀਅਮ ਆ, ਭਾਰੀ ਵਜਨ ਲੋਡ ਤੁਸੀਂ ਵੇਖ ਹੀ ਸਕਦੇ ਜੇ, ਵਜਨ ਲੋਡ ਪੂਰਾ ਵੈੜ ਦਾ, ਠੀਕ ਆ। ਆਹ ਦੇਖੋ,
ਗਰਲਾਲ ਪਾਸੇ ਜਾ ਪੁੱਤ।
ਜਾਂ ਵੀਰੇ ਪਾਸੇ ਛੱਡ ਮਾਰੂ ਪੁੱਤ, ਪਾਸੇ।
ਆਹ ਦੇਖੋ ਜੀ, ਠੀਕ ਹੈ ਜੀ। ਸੋ ਲਾਏ ਪਈ ਆ ਦੋਸਤੋ, ਜਿੱਦਾਂ ਕਿ ਪਸ਼ੂ ਆਪਾਂ ਵਹਿੜਾਂ ਦੇ ਵਿੱਚ ਖਾਸ ਤੌਰ ਤੇ ਦੇਖ ਲਈਏ, ਜਿਵੇਂ ਜਿਵੇਂ ਦਿਨ ਦੋਸਤੋ ਟੱਪਦਾ ਉਵੇਂ ਉਵੇਂ ਜਿਹੜਾ ਦੋਸਤੋ ਲੇਵਾ ਹਵਾਨਾ ਬਣਾ ਕੇ ਤਿਆਰ ਕੀਤੀ ਜਾਂਦਾ ਪਸ਼ੂ। ਬਾਕੀ ਤੋਰਾ ਵੇਖ ਸਕਦੇ ਜੇ ਤੁਸੀਂ, ਚਾਲ ਢਾਲ ਵੇਖ ਸਕਦੇ ਜੇ, ਆਹ ਦੇਖੋ, ਠੀਕ ਹੈ ਜੀ।
5-7 ਦਿਨਾਂ 'ਚ ਪੂਰੀ ਬਣ ਜੂਗੀ।
ਹਾਂ ਬਿਲਕੁਲ।
ਹਾਂਜੀ।
ਤੇ ਕੀ ਮੁੱਲ ਕੀ ਰਹੂਗਾ ਜੀ ਇਹਦਾ?
ਇਹਦਾ ਮੁੱਲ ਆਪਾਂ ਭਾਵੇਂ 35 ਕਰੀਏ, 36 ਕਰੀਏ, ਇਹ ਹਾਂ ਨਾ ਆਪਾਂ 30,000 ਦੀ ਰਾਜਸ਼ਾਂ ਛੱਡ ਦੇਣੀ ਆ।
30,000 ਦੀ।
30,000 ਦੀ, ਕੋਈ ਦੂਰੋਂ ਨੇੜੇ ਆਉਂਦਾ ਕੋਈ ਛੋਟ ਛੱਪਾ ਕਰ ਦਾਂਗੇ ਭੈਣ ਭਰਾ ਦਾ।
ਠੀਕ ਹੈ ਜੀ।
ਐ ਮਤਲਬ ਆਪਦੀ ਟਿੱਪ ਕੇ ਰੀਝ ਨਾ ਪਿੱਛੇ ਪੱਛੇ ਦੀ ਆਪਣੀ ਥਣਾਂ ਦੀ ਗਰੰਟੀ ਆ।
ਹੂੰ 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 ਬਿਲਕੁਲ ਨਾ ਤਸੱਲੀ ਕਰਕੇ ਲਿਜਾਵੇ।
ਤੇ ਹਾਂਜੀ ਹਾਂਜੀ, ਬਾਕੀ ਸੀਲ ਸਾਊ ਆ ਪੂਰੀ, ਮਤਲਬ ਠੰਡੀ ਆ, ਕੋਈ ਗੱਲਬਾਤ ਹੀ ਨਹੀਂ ਤੇ।
ਲਓ ਜੀ, ਲਓ ਵੀ 8 ਕੱਢਦੀ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਅਜੇ ਦਿਨ 8 ਕੱਢਦੀ ਗਾਂ। ਹਾਂਜੀ, 8 ਕੱਢਦੀ ਆ।
ਤੇ 30,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ।
30,000 ਤੋਂ ਛੋਟ ਛੱਪਾ ਕਰ ਦਾਂਗੇ, ਦੂਰੋਂ ਨੇੜਿਓਂ ਭੈਣ ਭਰਾ ਆਉਂਦਾ ਨਾ ਤੇ ਕੋਈ ਛੋਟ ਛੱਪਾ ਕਰ ਦਾਂਗੇ, ਕੋਈ ਗੱਲ ਨਹੀਂ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਵੀਰ ਜੀ।
ਲਓ ਜੀ ਭਰਾਵੋ, ਇਹ ਪਹਿਲੇ ਨੰਬਰ ਤੇ ਤੁਹਾਨੂੰ ਵੈੜ ਦਿਖਾਤੀ ਹੈ।
ਹਾਂਜੀ,
ਸੈਕਿੰਡ ਨੰਬਰ ਤੇ ਇੱਕ ਲਾਲ ਰੰਗ ਦੇ ਵਿੱਚ ਜਿਹੜੀ ਅਗਲੀ ਵੈੜ ਆ ਗਈ ਹੈ, ਠੀਕ ਹੈ ਜੀ, ਕ੍ਰੋਸ ਅੰਗ ਦੇ ਵਿੱਚ ਆ, ਸਾਹੀਵਾਲ ਕ੍ਰੋਸ ਅੰਗ ਦੇ ਵਿੱਚ। ਅੱਛਾ ਭਾਊ ਜੀ, ਇਹਦੀ ਕੀ ਡਿਟੇਲ ਫਿਰ?
ਇਹ ਰਾਜਸਥਾਨ ਐਰਕਾਂ ਦੀ ਦੂਜੇ ਸੂਏ ਸੂੰਦੀ ਆ ਤੇ ਜਾਣੀ ਕਿ ਜਿਨ੍ਹਾਂ ਤੋਂ ਲਿਆਂਦੀ ਆ, ਇਹ 14-15 ਲੀਟਰ ਪਹਿਲੇ ਸੂਏ ਨੇ ਕੱਢਿਆ ਦੁੱਧ।
ਅੱਛਾ ਜੀ,
ਹਾਂਜੀ, ਤੇ ਕੋਈ 5-7 ਦਿਨ 8 ਦਿਨ ਇਹ ਵੀ ਕੱਢਦੀ ਆ ਰਾਜਸਿਆਂ।
ਠੀਕ ਹੈ ਜੀ।
ਹਾਂਜੀ, ਆ ਨਹੀਂ, ਐਰਕਾਂ ਦੀ ਦੂਜੇ ਸੂਏ, ਕੋਈ ਤੀਜੇ ਵੀ ਭਾਵੇਂ ਆਪਦੀ ਸਮਝ ਨਾਲ ਲਾ ਦੇ, ਪਰ ਘਰ ਲੈਣਾ ਮਤਲਬ ਦੂਜੇ ਦੱਸਿਆ ਸਾਨੂੰ।
ਤੇ ਸੂਆ ਤੀਜਾ ਹੀ ਸੂਆ ਹੈ? ਦੂਜੇ ਸੂਬੇ, ਦੂਜੇ ਸੂਬੇ, ਦੂਜੇ ਸੂਬੇ ਲੱਗਦੀ ਹੈ ਦੋਸਤੋ ਵੈਸੇ, ਦੂਜੇ ਸੂਬੇ ਹੈ।
ਹਾਂਜੀ ਹਾਂਜੀ, ਤੇ ਹੈ ਹੀ ਵੈਸੇ ਦੂਜੇ ਆ ਵੈਸੇ, ਤੇ ਕੋਈ ਆਪਦੀ ਸਮਝ ਨਾਲ ਭਾਵੇਂ ਤੀਜੇ ਲਾਵੇ, ਪਰ ਹੈ ਦੂਜੇ ਆ।
ਠੀਕ ਆ, ਠੀਕ ਆ ਜੀ।
ਹਾਂਜੀ
26 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਇਹਦੇ,
ਹਾਂਜੀ,
ਹੂੰ
ਬਾਕੀ ਉੱਤੇ ਵੀ ਖੜ ਸਕਦੀ ਆ, ਕੋਈ 5-7 ਉੱਤੇ ਵੀ ਲੈ ਜਾਂਦਾ ਕਿਸੇ ਵੇਲੇ ਪਾਸੇ।
ਉੱਤੇ ਵੀ ਮਤਲਬ 8 ਕੁ ਦਿਨ ਲਾ ਲਓ ਲੈ ਜੂਗੀ, 7 ਲੈ ਜੇ 8 ਲੈ ਜੇ, ਇੰਨੇ ਕੁ ਦਿਨ ਖੜਦੀ ਰਾਜਸਿਆਂ।
ਬਿਲਕੁਲ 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 ਬਿਲਕੁਲ।
ਹਾਂਜੀ,
ਲਿਆਓ ਜੀ ਖੋਲ ਕੇ ਦਿਖਾਈਏ। 15-14 ਲੀਟਰ ਪਹਿਲੇ ਸੂਬੇ ਦਿੱਤਾ।
ਪਹਿਲੇ ਸੂਏ ਦਿੱਤਾ ਵਾ 14-15 ਲੀਟਰ ਇਹਨੇ।
ਲਓ ਜੀ, 15-14 ਲੀਟਰ ਜਿਹੜਾ ਦੋਸਤੋ ਪਹਿਲੇ ਸੂਬੇ ਫਸਟ ਟਾਈਮਰ ਨੇ ਦਿੱਤਾ, ਸੈਕੰਡ ਟਾਈਮਰ ਹੁਣ ਸੂਣ ਜਾ ਰਹੀ ਆ।
ਹਾਂਜੀ ਹਾਂਜੀ,
26 ਸਤੰਬਰ ਨੂੰ ਕੋਈ ਦਿਨ ਪੂਰੇ ਹੋਣਗੇ, ਠੀਕ ਹੈ ਜੀ।
ਆ ਤੇ 5-4 ਦਿਨ ਉੱਤੇ ਲੈ ਜੂ, ਵੱਡੀ ਗੱਲ 8 ਕੁ ਦਿਨ ਮਨ ਲੈ ਜੂਗੀ, 7 ਲੈ ਜੇ 8 ਲੈ ਜੇ।
ਤੇ ਰਾਜੀ ਰਾਜੀ ਆ ਬੱਚੀ ਹੈ ਜੀ।
ਹਾਂਜੀ ਹਾਂਜੀ,
ਲਓ ਵੀ
ਆ ਤਿੰਨਾਂ ਚੌਂ ਦਿਨਾਂ ਦੀ ਲੱਥਣ ਲੱਗੀ ਆ।
ਬਿਲਕੁਲ ਲਾਏ ਪਈ ਆ ਦੋਸਤੋ, ਠੀਕ ਆ, ਕਿ 5-4 ਦਿਨ ਲੈ ਜੂਗੀ ਖੁੱਲੇ ਡੁੱਲੇ। ਤੇ ਬਾਕੀ ਪਹਿਲੇ ਸੂਬੇ ਦਾ ਮਿਲਕ ਰਿਕਾਰਡ ਵੀ ਜਿਹੜਾ ਦੋਸਤੋ 15-14 ਲੀਟਰ ਪਹਿਲੇ ਸੂਬੇ ਦਾ ਮਿਲਕ ਰਿਕਾਰਡ ਰਿਹਾ, ਠੀਕ ਆ। ਤੇ ਵੱਛੀ ਸੋਹਣੀ ਆ, ਲਾਲ ਰੰਗ ਆ ਬਿਲਕੁਲ, ਆਪਾਂ ਜਿੱਦਾਂ ਕਹਿੰਦੇ ਨੇ ਵੀ ਦੋਸਤੋ ਬਿਲਕੁਲ ਗੁੜ ਵਰਗਾ ਰੰਗ, ਠੀਕ ਹੈ ਜੀ।
ਆ ਗੁੜ ਵਰਗਾ ਰੰਗ ਆ ਦੇ।
ਤੇ ਅਡਰ ਕੁਆਲਿਟੀ ਕਾਫੀ ਸੋਹਣੀ, ਥਣ ਪੂਰਾ ਜਿਹੜਾ ਦੋਸਤੋ ਮੁੱਠੀ ਵਾਲਾ ਬਣਾ ਲੈਣਾ, ਠੀਕ।
ਹਾਂਜੀ, ਅਜੇ 5-4 ਦਿਨਾਂ ਦੀ ਲਾਏ ਪਈ ਆ, ਮਤਲਬ 8 ਦਿਨਾਂ ਤੇ ਪੂਰਾ ਚੱਡਾ ਮਾਰ ਆਊਗੀ।
ਬਿਲਕੁਲ ਜੀ ਬਿਲਕੁਲ। ਅੱਛਾ ਇਹਦਾ ਕੀ ਲੈਣ ਦੇਣ ਰਹੂਗਾ ਜੀ?
ਇਹਦਾ ਵੀਰ ਜੀ ਭਾਵੇਂ 50 ਮੰਗੀਏ ਤੇ ਕੀ ਨਾ ਹਾਂ ਨਾ ਆਪਾਂ ਮਤਲਬ 43,000 ਦੀ ਦੇ ਦਾਂਗੇ।
ਹਾਂ 43 ਦੀ,
43,000 ਦੀ, ਕੋਈ ਦੂਰੋਂ ਨੇੜੇ ਆਊ ਤੇ ਕੋਈ ਛੋੜ ਛੱਪਾ ਕਰ ਦਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂ, ਉੜਦੀਆਂ ਜਾਣ ਤੇ ਕੋਈ ਵੱਛੀ ਕੋਈ ਕਿਸੇ ਗੱਲੋਂ ਕਸਰ ਨਹੀਂ ਗੀ।
ਉੱਠਦੀਆਂ ਜਾਣ। ਹਾਂ,
ਅੱਗੇ ਤੁਸੀਂ ਦੱਸ ਦਿਓ ਜੇ ਕਸਰ ਆ ਕੋਈ, ਐ ਮਲ ਗੁੜ ਵਰਗਾ, ਗੁੜ ਦਾ ਵੀ ਏਡਾ ਰੰਗ ਲਾਲ ਨਹੀਂ ਹੁੰਦਾ।
ਠੀਕ ਹੈ ਜੀ। ਹਾਂ ਹੂੰ ਹੂੰ
ਨਹੀਂ ਸਹੀ ਗੱਲ ਐ, ਜਿਸ ਤਰ੍ਹਾਂ ਪੇਸੀਆਂ ਪਾਈਆਂ ਨਹੀਂ ਗੰਢ ਇਸ ਤਰ੍ਹਾਂ ਦਾ ਰੰਗ ਆ।
ਨਾ ਠੀਕ ਆ, ਠੀਕ ਆ, ਠੀਕ ਆ, ਬਿਲਕੁਲ ਸਹੀ ਆ।
ਹਾਂਜੀ ਵੀਰ ਜੀ।
ਤੇ ਵੱਛੀ ਪਸੰਦ ਆਊਗੀ ਦੋਸਤੋ, 43,000 ਲੈਣ ਦੇਣ।
ਹਾਂਜੀ ਹਾਂ, ਅਜੇ ਥੋੜੀ ਜਿਹੀ ਕੱਚੀ ਆ, ਮਤਲਬ 8-7 ਦਿਨਾਂ ਦੀ ਪੂਰਾ ਚੱਡਾ ਕੱਢੂਗੀ।
ਬਿਲਕੁਲ।
ਹਾਂ, ਅਸੀਂ ਤੇ 5-4 ਦਿਨ ਮਤਲਬ ਨੇ ਸਾਂਭ ਕੇ ਪਾਈ, ਅਸੀਂ ਉਹਨੇ ਚੱਲ ਕੋਈ ਗੱਲ ਨਹੀਂ।
ਲਓ ਜੀ।
ਹਾਂਜੀ, 5-7 ਦਿਨਾਂ
ਬਿਲਕੁਲ ਜੀ, ਬਿਲਕੁਲ।
ਬਹੁਤ ਠੰਡੀ ਠੰਡੀ ਆ, ਬਾਕੀ ਡਰਦੀ ਜ਼ਰੂਰ ਆ ਕਿ ਐਂ ਲੱਗਦਾ ਕਿ ਟੀਕੇ ਲਾਉਣ ਤੋਂ ਡਰਦਾ ਹੁੰਦਾ ਨਾ ਡੰਗਰ।
ਦੀ ਪੂਰੀ ਬਣ ਜੂਗੀ ਨਾ, ਕੋਈ ਠੰਡੀ ਸੀਲ, ਕੋਈ ਗੱਲਬਾਤ ਹੀ ਨਹੀਂ ਤੇ ਭਾਵੇਂ ਥੱਲੇ ਵੀ ਕਿ ਨਿਆਣਾ ਚੋਂਦਾ ਰਵੇ ਤੇ ਕੋਈ ਗੱਲਬਾਤ ਹੀ ਨਹੀਂ।
ਹਾਂ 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 ਬਿਲਕੁਲ ਬਿਲਕੁਲ। ਬਾਕੀ ਇਹਨਾਂ ਵੀ।
ਪਰਸੋਂ ਮੱਝ ਚੋਂਗੀ ਇਹਨੂੰ।
ਅੱਛਾ ਜੀ।
ਹਾਂਜੀ, ਪਰਸੋਂ ਏਡੀ ਸੀਲ ਆ, ਮੱਝ ਚੋਂਗੀ।
ਇਹਨੂੰ
ਆਹ ਗਰਲਾਲ ਨੇ ਫੋਟੋ ਬਣਾਈ, ਉਤਰਾ ਵੀਡੀਓ ਬਣਾਈ ਆ, ਮੱਝ
ਵੀਡੀਓ ਬਣਾ ਕੇ ਰੱਖੀ ਫੋਨ 'ਚ ਤੇ।
ਹੂੰ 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 ਹੂੰ।
ਚੋਂਗੀ ਇਹਨੂੰ, ਏਡੀ ਸੀਲ ਆ। ਹਾਂਜੀ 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 ਹਾਂਜੀ
ਨਹੀਂ, ਚੰਗੀ ਵੱਛੀ ਆ ਦੋਸਤੋ, 43,000 ਮੁੱਲ ਆ, ਛੋੜ ਛੱਪਾ ਮੌਕੇ ਤੇ ਹਰ ਪਸ਼ੂਆਂ ਦੇ ਵਿੱਚੋਂ ਮੌਕੇ ਤੇ ਹੋ ਜਾਊਗਾ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਇਸ ਤੋਂ ਬਾਅਦ ਇੱਕ ਤੀਸਰੇ ਨੰਬਰ ਤੇ ਇੱਕ ਤੁਹਾਨੂੰ ਝੋਟੀ ਦਿਖਾਉਣੀ ਆ, ਠੀਕ ਆ।
ਹਾਂਜੀ। ਇਹਨੂੰ ਰਾਜ ਸਾਹਿਬ ਮਤਲਬ 3 ਕੁ ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ,
ਹਾਂਜੀ, 3 ਕੁ ਮਗਰ ਕੱਟੀ ਆ ਤੇ ਇਹਦੇ ਕੋਲੋਂ ਮਤਲਬ 7-8 ਕਿਲੋ 8 ਕਿਲੋ ਬੋਲਾ ਹੀ ਆ, 3 ਦਿਨ ਹੋ ਗਏ ਆ।
ਠੀਕ ਹੈ ਜੀ, ਠੀਕ ਆ।
ਤੇ ਜਾਨੀ ਜ਼ਿਆਦਾ ਤੇ ਨਹੀਂ ਤੇ 11-12 ਕੱਢਣ ਵਾਲੀ ਝੋਟੀ ਹੈ, ਕਰਤੂਤ ਵਾਲੀ ਆ।
ਇਹ ਪਹਿਲੇ ਦੂਜੇ ਸੂਏ ਸੂਈ?
ਇਹ ਦੂਜੇ ਸੂਏ ਆ, ਦੂਜੇ ਸੂਏ,
ਦੂਜੇ ਸੂਏ। ਲਓ ਜੀ, ਦੂਜੇ ਸੂਏ ਦੋਸਤੋ ਸੂਈ ਹੈ, ਠੀਕ ਆ ਜੀ।
ਦੂਜੇ ਸੂਏ ਸੂਈ ਆ।
ਤੇ 6-7 6-7 ਹੁਣ ਬੌਲਾ ਕੋਈ ਵੀਰ ਮੰਨ ਸਕਦਾ।
ਹਾਂਜੀ ਹਾਂਜੀ।
ਤੇ ਪੰਜਾਂ ਚੌਂ ਦਿਨਾਂ ਦੀ ਸੂਈ ਹੈ ਜੀ।
ਆ ਮਤਲਬ ਚੌਥਾ ਦਿਨ ਜਾਣ ਡਿਆ ਇਹਨੂੰ ਸੂਈ ਨੂੰ, ਚੌਥਾ ਦਿਨ ਜਾਣ ਡਿਆ,
ਲਓ ਜੀ, ਚੌਥਾ ਦਿਨ ਆ ਦੋਸਤੋ। ਆਹ ਦੇਖੋ, ਮਗਰ ਕੱਟੀ ਹੈ ਨਾ ਜੀ, ਕੱਟੀ ਫੀਮੇਲ ਕਾਫ ਆ।
ਮਗਰ ਕੱਟੀ ਆ। ਹਾਂਜੀ, ਮਗਰ ਕੱਟੀ,
ਪਹਿਲੇ ਨੰਬਰ ਤੋਂ ਦੋਸਤੋ ਸਟਾਰਟ ਕੀਤਾ, ਦੂਜੇ ਸੂਬੇ ਸੂਈ ਇੱਕ ਝੋਟੀ ਤੁਹਾਨੂੰ ਦਿਖਾ ਦਿੰਨੇ ਆ। ਫੇਸ ਕੁਆਲਿਟੀ ਕਾਫੀ ਸੋਹਣੀ ਹੈ, ਖੋਲ ਕੇ ਆਪਾਂ ਗੁਰਲਾਲ ਤੋਰ ਦਿਓ ਉਹਨੂੰ।
ਜ਼ਰੂਰ ਵੀਰ ਜੀ, ਜ਼ਰੂਰ।
ਤੇ ਹਾਈਟ ਕੱਦ ਦੀ ਸੋਹਣੀ ਆ ਦੋਸਤੋ, ਠੀਕ ਆ, ਵੱਡੀ ਝੋਟੀ ਆ ਤੇ ਨਵੀਂ ਆ, ਠੀਕ ਆ ਜੀ, ਦੂਜਾ ਸੂਬਾ ਸੂਈ ਆ।
ਕੁੰਡੀ ਲਾ ਲਾ।
ਬਾਕੀ ਥਣ ਥੁਣ ਦੀ ਇੱਕ ਵਾਰੀ ਕੁਆਲਿਟੀ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਠੀਕ ਆ ਜੀ, ਬਿਲਕੁਲ ਲੰਬਾਈ ਦੇ ਵਿੱਚ।
ਥਣਾ ਥੁਣਾ ਚ ਵਿਰਲ ਚੰਗਾ ਠੀਕ ਆ।
ਆਹ ਵੇਖੋ, ਵਿਰਲ ਬਹੁਤ ਸੋਹਣਾ।
ਬਾਕੀ ਫੇਸ ਕੁਆਲਿਟੀ ਬਹੁਤ ਵਧੀਆ, ਸਿੰਘ ਸੁੰਗਾ ਰੁਪਈਆ ਨਹੀਂ ਲੰਘਦਾ ਕਿਸੇ ਦੇ।
ਐ
ਆਹ ਲਓ ਜੀ, ਠੀਕ ਆ ਜੀ, ਫੇਸ ਕੁਆਲਿਟੀ ਦੇਖੋ, ਬਾਡੀ ਬਣਤਰ ਵੇਖੋ ਦੋਸਤੋ ਝੋਟੀ ਦੀ।
ਚਲ।
ਬਾਕੀ ਪਿੱਛੇ ਵੇਖੋ ਜੀ, ਕਮਾਲ ਕਰੀ ਬੈਠੀ ਆ। ਆਹ ਦੇਖੋ, ਤੇ 6-7 ਹੁਣ ਸਟਾਰਟਿੰਗ ਕਾਫੀ ਸੋਹਣੀ ਆ ਵੀ ਪੰਜਵੇਂ ਚੌਥੇ ਦਿਨ ਦੇ ਵਿੱਚ ਕੋਈ ਵੀਰ ਮੰਨ ਸਕਦਾ ਸਟਾਰਟਿੰਗ।
ਹਾਂਜੀ ਹਾਂਜੀ ਹਾਂਜੀ
ਬਾਜ ਦਾ ਬੱਚਾ ਤੇ ਘਰ ਬੰਨੀ ਫਬੂਗੀ ਤੇ।
ਬਿਲਕੁਲ ਜੀ, ਆਹ ਦੇਖੋ ਮੇਰਾ ਵੀਰ।
ਹਾਂਜੀ। ਬਾਕੀ ਇਹ ਗੱਲ ਹੈ ਰਾਜ ਸਾਹਿਬ, ਮੂੰਹ ਤਾਰੀਫ ਕਰਨ ਤੋਂ ਬਿਨਾਂ ਹੀ ਇਹ ਮੱਝਾਂ ਦੱਸਦੀਆਂ।
ਹੂੰ ਹੂੰ ਹੂੰ
ਜੇ ਤਾਰੀਫ ਕਰਕੇ ਵਿਕੀਆਂ ਤੇ ਕੀ ਵਿਕੀਆਂ, ਮਲਹੋਤਰਾ ਹੀ ਭੈਣ ਭਰਾਵਾਂ ਦੀਆਂ ਕੀ ਸ਼ੈ ਆ।
ਕੀ ਸ਼ੈ ਆ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਕਿਉਂ ਜਿਹਨੇ ਭੈਣ ਭਰਾ ਨੇ ਖੜਨੀ ਆ ਆਪਦੀ ਮਲ ਦੋ ਡੰਗ ਚੋ ਕੇ, ਅਜੇ ਤੇ ਬੋਲੇ ਦੇ ਵਿੱਚ ਹੀ ਆ, ਜਾਣੀ ਕਿ 8 ਕਿਲੋ ਦੇ ਅੰਦਰ ਬਾਹਰ ਬੋਲਾ ਹੀ ਇਹਦਾ ਤੁਰਿਆ ਫਿਰਦਾ ਵਾ।
ਤੇ ਹਾਂ, ਹੂੰ ਹੂੰ
ਕਿਉਂ 5-4 ਦਿਨ ਬੋਲਾ ਬਣਦਾ ਹੀ ਬਣਦਾ ਵਾ। ਤੇ ਚਵਾਈ ਚੂਈ ਬਹੁਤ ਠੀਕ ਆ, ਗਾੜ ਲੈਣਾ ਗਾੜ ਲਾ, ਪਿਛਲੇ ਨਾਲ ਪਿਛਲਾ ਬਰਾਬਰ ਆ, ਕਿ ਧਾਰ ਦਾ ਫਰਕ ਨਹੀਂਗਾ।
ਬਿਲਕੁਲ ਜੀ, ਬਿਲਕੁਲ ਸਹੀ ਹੈ ਜੀ।
ਹਾਂਜੀ,
ਤੇ ਕੀ ਮੁੱਲ ਕੀ ਕਰਦੇ ਆ ਦਾ ਜੀ?
ਇਹਦਾ ਮੁੱਲ ਭਾਵੇਂ 85 ਕਰੀਏ 90 ਕਰੀਏ, ਇਹਦਾ ਮੁੱਲ ਵੀਰ ਜੀ ਆਪਾਂ ਮੱਲਣਾ 80 ਚੋਂ ਵੀ ਮਾਨਤਾਨ ਕਰ ਦਾਂਗੇ, 80 ਚੋਂ ਵੀ ਮਾਨਤਾਨ ਕਰ ਦਾਂਗੇ ਵੀਰ ਜੀ।
80 ਚੋਂ। ਲਓ ਜੀ, 80,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ
ਦੋ ਝੋਟੀਆਂ ਤੁਸੀਂ ਲੈ ਕੇ ਜਾਓਗੇ, ਇੱਕ ਮਗਰ ਕੱਟੀ ਆ ਤੇ ਆਪ ਵੀ ਜਿਹੜੀ ਦੋਸਤੋ ਮਗਰ ਇਹ ਝੋਟੀ ਆ ਤੇ ਮਗਰ ਵੀ ਕੱਟੀ ਆ, ਠੀਕ ਆ ਜੀ।
ਹਾਂਜੀ ਹਾਂ, ਆਪ ਵੀ ਕੱਟੀਆਂ ਵਰਗਾ ਚਿਹਰਾ ਦੇ ਜੇ।
ਹਾਂ, ਮੈਂ ਨਾ ਵੀ ਵੇਖੋ, ਮੈਨੂੰ ਤਾਂ ਸ਼ੱਕ ਪੈ ਗਿਆ ਸੀ, ਮੈਂ ਕਿਹਾ ਪਹਿਲੇ ਸੂਬੇ ਆ ਝੋਟੀ।
ਹਾਂ ਹਾਂ ਹਾਂ, ਨਹੀਂ ਦੂਜੇ ਸੂਏ ਰਾਜ ਚ ਵੇ ਮਲ ਸਿੰਘਾਂ ਦੇ ਵਿੱਚ ਦੀ ਕਿਤੇ ਰੁਪਈਆ ਨਹੀਂ ਲੰਘਦਾ।
ਆ ਵੇਖੋ, ਆ ਲਓ।
ਅਸੀਂ ਤੇ ਤਾਰੀਫ ਕਰਨੀ ਕਰਨੀ, ਭਾਵੇਂ ਤੁਸੀਂ ਦੱਸ ਦਿਓ।
ਵੀ ਬਿਲਕੁਲ ਜੀ, ਬਿਲਕੁਲ। ਆਹ ਦੇਖੋ, ਠੀਕ ਹੈ, ਕਾਬਲੇ ਤਾਰੀਫ ਆ ਦੋਸਤੋ ਇਹੋ ਜਿਹੀ ਚੀਜ਼।
ਹਾਂਜੀ ਹਾਂ, ਆ ਕਿਉਂ ਵਿਰਲ ਵੁਰਲ ਵੀ ਥਣਾ 'ਚ ਚੰਗਾ ਥਣ ਲੱਗਾ ਵਾ, ਕਿਸੇ ਗੱਲੋਂ ਮਤਲਬ ਕੋਈ ਗੱਲਬਾਤ ਹੀ ਨਹੀਂ ਤੇ।
ਬਾਕੀ ਆਹ ਦੇਖੋ, ਆਹ ਦੇਖੋ ਜੀ।
ਐ ਪੂਰਾ ਮਲਕ ਦੇ। ਬਾਕੀ ਜਿਹਨੇ ਭੈਣ ਭਰਾ ਨੇ ਖੜਨੀ ਆ, ਦੋ ਡੰਗ ਚੋ ਕੇ ਖੜੇ।
ਹੂੰ ਹੂੰ ਬਿਲਕੁਲ ਸਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਕੋਈ ਘਰੇ ਆਵੇ, ਜਿੱਦਾਂ ਦਾ ਰੋਟੀ ਪਾਣੀ ਖਾਂਦੇ ਉਦਾਂ ਦਾ ਰੋਟੀ ਪਾਣੀ ਜ਼ਰੂਰ ਦਿੱਤਾ ਜਾਊਗਾ।
ਆ ਅਗਲਾ ਦੋ ਡੰਗ।
2 ਦਿਨ ਰਵੇ, ਚਵਾਵੇ, ਆਪਣੇ ਪੈਸੇ ਲਾਉਣੇ ਵੀਰ ਨੇ ਕਿਸੇ ਨੇ, ਇਹ ਪੱਤੇ ਥੋੜਾ ਕਿਤੇ, ਅਸੀਂ ਵੀ ਪੈਸੇ ਲਾ ਕੇ ਲਿਆਂਦੀ ਆ ਤੇ ਅੱਗੇ ਵੀ ਜਿਹਨੇ ਖਾਣੀ ਉਹਨੇ ਲਾ ਕੇ ਖਾਣੇ ਆ।
ਆਹ ਆਹ ਲਾ ਕੇ ਲਿਆਂਦੇ ਆ, ਸਹੀ ਹੈ ਜੀ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਝੋਟੀ ਬਹੁਤ ਪਿਆਰੀ ਆ, ਚੰਗੀ ਆ, ਪਸੰਦ ਆਊਗੀ। ਦੁੱਧ ਪਾਏ ਦਾ, ਬਾਕੀ ਦੁੱਧ ਜਿਹੜੀ ਦੋਸਤੋ ਚੰਗੀ ਕਪੈਸਿਟੀ ਰਹੂਗੀ ਇਸ ਝੋਟੀ ਦੀ, ਠੀਕ ਆ, ਜਿਹੋ ਜਿਹੀ ਬਾਡੀ ਬਣਤਰ ਆ।
ਹਾਂਜੀ, ਕੋਈ 11 12 ਦੇ ਅੰਦਰ ਬਾਹਰ ਤੇ ਆਰਾਮ ਨਾਲ ਕੱਢੀ ਜਾਊ ਨਾ। ਹਾਂਜੀ ਹਾਂਜੀ, ਕੱਦ ਕਾਠ ਚੰਗਾ ਵਾ।
ਬਿਲਕੁਲ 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 ਬਿਲਕੁਲ। ਤੇ ਸੋਹਣੀ ਹੈ ਝੋਟੀ। ਇਸ ਤੋਂ ਬਾਅਦ ਅਗਲਾ ਪਸ਼ੂ ਆਪਣੇ ਕੋਲ ਆ ਮੱਝ ਆ ਗਈ ਹੈ ਜੀ।
ਇਹ ਵੀ ਮਲਕੀਨਾ ਵਾ, ਮਤਲਬ ਉਹ ਘਰ ਵਾਲੇ ਤੇ ਦੂਜੇ ਆਂਦੇ ਆ, ਤੀਜੇ ਸੂਏ ਲਾ ਲਓ।
ਅੱਛਾ ਜੀ।
ਵੱਧ ਤੋਂ ਵੱਧ ਘਰ ਵਾਲੇ ਦੂਜੇ ਆਂਦੇ ਸੀ, ਪਰ ਤੀਜੇ ਸੂਏ ਹੋਊਗੀ। ਇਹ ਵੀ ਪਰਸੋਂ ਦੀ ਸੂਈ ਆ।
ਠੀਕ ਹੈ ਜੀ।
ਹਾਂਜੀ
ਲਓ ਜੀ, ਪਰਸੋਂ ਦੀ ਦੋਸਤੋ ਆ ਸੂਈ ਹੈ, ਠੀਕ ਹੈ ਜੀ।
ਹਾਂਜੀ।
ਇਹਦੇ ਮਗਰ ਕੱਟਾ ਜੀ,
ਲਓ ਜੀ, ਤੇ ਮਗਰ ਕਟਾ,
ਨਾ, ਇਹਦੇ ਮਗਰ ਕੱਟੀ ਆ, ਇਹਦੇ
ਕੱਟੀ ਆ।
ਇਹਦੇ ਮਗਰ ਕੱਟੀ, ਚੌਥੇ ਨੰਬਰ ਤੇ ਆ, ਠੀਕ ਹੈ ਜੀ।
ਮਗਰ ਕੱਟੀ, ਇਹਦੇ ਮਗਰ ਵੀ ਕੱਟਾ, ਤੀਜੀ ਦੇ ਮਗਰ ਆ,
ਮਗਰ ਕਟਾ, ਮਗਰ ਕੱਟੀ ਹੈ ਜੀ।
ਕੱਟੀ ਆ।
ਚੌਥੇ ਨੰਬਰ ਤੇ ਆ ਮੱਝ ਦਿਖਾ ਰਿਹਾ। ਸੂਆ ਤੀਜਾ ਸੂਈ ਨਾ ਜੀ।
ਹਾਂਜੀ ਹਾਂਜੀ। ਆ ਇੱਥੇ ਮਤਲਬ ਉਹਦੇ ਘਰ ਵਾਲੇ ਦੂਜੇ ਆਂਦੇ, ਕੋਈ ਤੀਜਾ ਵੀ ਆਪਦੀ ਸਮਝ ਨਾਲ ਲਾ ਸਕਦਾ ਵਾ।
ਠੀਕ ਹੈ ਜੀ। ਲਓ ਜੀ, ਬਾਕੀ ਦੋਸਤੋ ਇੱਕ ਅੱਧੇ ਸੂਬੇ ਦਾ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਜੇ ਦੂਜਾ ਕੋਈ ਤੀਜਾ ਮੰਨ ਸਕਦਾ।
ਹਾਂਜੀ ਹਾਂਜੀ ਹਾਂਜੀ। ਕੋਈ ਆਪਦਾ ਭੈਣ ਭਰਾ ਆਪਦੇ ਮਤਲਬ ਸਮਝ ਨਾਲ ਲਾ ਲੇ।
ਬਿਲਕੁਲ।
ਹਾਂਜੀ।
ਤੇ ਬਾਕੀ ਸਿੰਗ ਸੁੰਗ ਇਹਦਾ ਵੀ ਜਿਹੜਾ ਮੱਝ ਦਾ ਕਾਫੀ ਸੋਹਣਾ ਸਿੰਗ ਆ, ਠੀਕ ਹੈ।
ਆ ਇਹ ਮਤਲਬ ਝੋਟੀਆਂ ਹੀ ਪੈ ਰਿਆ ਤੇ ਹੈ ਹੀ ਝੋਟੀ ਆ ਤੇ।
ਬਿਲਕੁਲ। ਦਿੱਖ ਜਿਹੜੀ ਆ ਫੇਸ ਕੁਆਲਿਟੀ ਤੋਂ ਵੇਖੀਏ, ਦਿੱਖ ਜਿਹੜੀ ਉਹ ਝੋਟੀਆਂ ਵਾਲੀ ਮਹਿਸੂਸ ਆ, ਠੀਕ ਹੈ।
ਹਾਂਜੀ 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 ਹਾਂਜੀ।
ਬਾਕੀ ਸੂਬੇ ਤੁਸੀਂ ਤੀਜੇ ਮੰਨ ਲਓ, ਦੂਜੇ ਮੰਨ ਲਓ, ਠੀਕ ਹੈ ਜੀ।
ਹਾਂ,
ਤੇ ਦਿਨ ਭਾਊ ਜੀ ਕਿੰਨਾ ਦੱਸਿਆ ਸੂਈ ਨੂੰ?
ਇਹਨੂੰ 3 ਕੁ ਦਿਨ ਹੋ ਗਏ ਰਾਜ ਸਿਆ।
3 ਦਿਨ।
ਹਾਂਜੀ।
ਤੇ ਬੌਲਾ ਕਿੰਨਾ ਦੱਸਤਾ ਜੀ?
ਬੋਲਾ ਥੱਲੇ 8 ਕਿਲੋ ਆਰਾਮ ਨਾਲ, 8 ਤੋਂ ਬਾਹਰ ਹੋਊਗਾ, ਅੰਦਰ ਨਹੀਂ, ਮਤਲਬ 8 ਤੋਂ ਬੋਲਾ ਹੀ ਮਤਲਬ ਇਹ ਵੇਲੇ।
8 ਕਿਲੋ। ਤੇ ਚਵਾਈ ਚਵੂਈ ਕਿੱਦਾਂ ਦੀ ਆ?
ਚਵਾਈ ਇੱਕ ਨੰਬਰ ਤੇ ਐ, ਮਲਧਾਰ ਪੋਲੀ ਮੈਂ ਰੂ ਵਰਗੀ ਆ ਤੇ।
ਠੀਕ ਹੈ ਜੀ।
ਹਾਂ, ਚਵਾਈ ਦੋਵਾਂ ਝੋਟੀਆਂ ਦੀ ਬਹੁਤ ਵਧੀਆ।
ਲਓ ਜੀ, ਲਓ ਗੁਰਲਾਲ ਖੋਲੋ ਬਈ।
ਹਾਂਜੀ
ਤੇ ਚਵਾਈ ਜਿਹੜੀ ਦੋਸਤੋ ਇੱਕ ਨੰਬਰ ਆ, ਠੀਕ ਹੈ ਜੀ।
ਹਾਂਜੀ
8 ਲੀਟਰ ਹੁਣ ਬੌਲਾ ਜਿਹੜਾ ਬਿਲਕੁਲ ਤੀਜੇ ਦਿਨ ਦੀ ਸੂਈ ਇਹ ਮੱਝ, ਠੀਕ ਹੈ ਜੀ। ਮਗਰ ਕੱਟੀ ਆ, ਕੱਟੀ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ।
ਹਾਂਜੀ।
ਤੇ ਵੱਡੀਆਂ ਮੱਝਾਂ ਦੇ ਵਿੱਚ ਹੀ ਪੈਂਦੀ ਆ ਤਕਰੀਬਨ। ਤੁਸੀਂ ਵੇਖੋ ਹਾਈਟ ਦੀ ਵੀ ਸੋਹਣੀ ਆ, ਬਾਕੀ ਵਜਨ ਲੋਡ ਪੂਰਾ, ਠੀਕ ਆ ਜੀ।
ਖਿੱਚ ਲਾ ਆਪਦੇ।
ਵੇਲ ਚੰਗੀ ਆ, ਵਜਨ ਤੁਸੀਂ ਵੇਖ ਲਓ ਆਪ ਮੁਹਾਰੇ ਜਿਹੜਾ ਦੋਸਤੋ ਤੁਹਾਨੂੰ ਬਿਲਕੁਲ ਦੇਸੀ ਪੈਣਾ।
ਹਾਂਜੀ।
ਆਹ ਦੇਖੋ,
ਥਣਾ ਚ ਵਿਰਲ ਵੁਰਲ ਵੀ ਚੰਗਾ ਵਾ।
ਆਹ ਦੇਖੋ ਜੀ, ਵੀ ਕਿਸੇ ਪਾਸੇ ਖੁੰਝੀ ਨਹੀਂ ਦੋਸਤੋ। ਵਿਰਲ ਵੀ ਚੰਗਾ ਥਣਾ ਦੇ ਵਿੱਚ, ਸਾਈਜ਼ ਥਣਾ ਦਾ ਬਹੁਤ ਸੋਹਣਾ ਹੈ। ਤੇ ਪਿੱਠ ਪੁੱਠਾ ਵੀ ਤੁਸੀਂ ਆ ਵੇਖ ਲਓ, ਠੀਕ ਹੈ ਜੀ। ਰਾਜੀ ਆ ਪੂਰੀ ਵਜਨ ਵਾਲੀ।
ਭੋਰਾ ਵੀ ਚੱਡੇ ਦੇ ਵਿੱਚ ਕੋਈ ਬਾਈ ਸ਼ਾਈ ਕੋਈ ਭੋਰਾ ਫਰਕ ਨਹੀਂਗਾ।
ਆਹ ਦੇਖੋ ਜੀ।
ਐ ਥਣਾ ਦੇ ਵਿੱਚ ਭੋਰਾ ਇੱਕ ਕਿਣਕਾ ਭਰ ਵੀ ਫਰਕ ਨਹੀਂਗਾ ਦੋਵਾਂ ਝੋਟੀਆਂ ਦੇ।
ਲਓ ਵੀ, ਠੀਕ ਆ ਜੀ। ਕਮਾਲ ਦੀ ਦੋਸਤੋ, ਇਹ ਵੀ ਮੱਝ ਕਮਾਲ ਦੀ ਹੈ, ਠੀਕ ਆ।
ਹਾਂਜੀ।
ਮਗਰ ਇਹਦਾ ਬੱਚਾ ਕਿਹੜਾ ਵੀਰ ਜੀ ਦਿਖਾਇਓ।
ਇਹ ਆਹ ਵਾ ਬੱਚਾ ਵੀਰ ਜੀ, ਆਹ ਬੱਚਾ ਵਾ ਇਹਦੇ ਮਗਰ।
ਆਹ ਲਓ, ਆਹ ਦੇਖੋ ਜੀ, ਇਹ ਮਗਰ ਬੱਚਾ ਫੀਮੇਲ ਕਾਫ ਆ, ਠੀਕ ਆ ਜੀ।
ਹਾਂਜੀ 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 ਹਾਂਜੀ। ਆ ਕੱਟੀ ਆ।
ਮੱਥਾ ਬੱਲਾ, ਫੀਮੇਲ ਕਾਫ ਕੱਟੀ ਆ। ਇਸ ਚੌਥੇ ਨੰਬਰ ਤੇ ਜਿਹੜੀ ਆਪਾਂ ਦੋਸਤੋ ਤੁਹਾਨੂੰ ਬਿਲਕੁਲ ਮੱਝ ਦਾ ਜ਼ਿਕਰ ਕੀਤਾ, ਠੀਕ ਆ। ਤੇ ਮੁੱਲ ਇਹਦਾ ਕੀ ਰਹੂਗਾ ਜੀ?
ਇਹਦਾ ਉਤਰਾਂ ਤੇ ਇਹੋ ਜਿਹੇ ਰਾਜ ਅਗਲੇ ਲੱਖ ਲੱਖ ਕਰੀ ਜਾਂਦੇ ਆ, ਪਰ ਆਪਾਂ ਕੋਈ 90 ਨਹੀਂ ਤੇ ਕੋਈ 85 ਚੋਂ ਵੀ ਮਲ ਮਾਨਤਾਨ ਕਰ ਦਾਂਗੇ 84,000 ਦੀ।
ਹਾਂਜੀ, 84 ਦੀ, 83 ਦੀ, ਠੀਕ ਆ ਜੀ।
ਹਾਂ ਨਾ, 83,000 ਦੀ। ਹਾਂਜੀ। ਆ ਇਹੋ ਜਿਹੇ ਲੱਖ ਲੱਖ ਤਰ੍ਹਾਂ ਮੁੱਲ ਕਰੀ ਜਾਂਦੇ, ਪਰ ਝੋਟੀ ਮਲਕਾਂ ਨੂੰ ਗੱਲਾਂ ਦੇ।
ਲਓ ਜੀ। ਹਾਂ ਹਾਂ
ਬਾਕੀ ਜਿਹਨੇ ਭੈਣ ਭਰਾ ਨੇ ਪੈਸੇ ਲਾਉਣੇ ਆਣ ਕੇ ਦੋ ਡੰਗ ਚਵਾਵੇ, ਠੀਕ ਨਹੀਂ ਗੱਲ ਆ ਹੋ ਜਾਊਗਾ।
ਕੋਈ ਦੂਰੋਂ ਨੇੜੋਂ ਆਊਗਾ ਤੇ ਉਹਦਾ ਮਾਨਤਾ ਨਹੀਂ ਹੋ ਜਾਊਗਾ ਸੰਧੂ ਸਾਹਿਬ।
ਠੀਕ ਆ,
ਕਿ ਗੱਲੋਂ ਝੋਟੀਆਂ ਦੋਵਾਂ ਦਾ ਕੋਈ ਮਤਲਬ ਕਾਹਨੂੰ ਗੱਲਾਂ ਉਹਦੇ ਨਾਲ ਵੱਧ ਕੇ ਉਹ ਉਹਦੇ ਨਾਲ ਵੱਧ ਕੇ ਆ।
ਬਿਲਕੁਲ ਜੀ।
ਹਾਂਜੀ
ਠੀਕ ਆ ਜੀ, ਇੱਕ ਨੂੰ ਇੱਕ ਵੱਧ ਕੇ ਆ ਜਿਹੜੀ ਦੋਸਤੋ, ਕਹਿਣ ਦਾ ਮਤਲਬ ਆ, ਠੀਕ ਆ, ਭਾਊ ਹੋਰਾਂ ਦਾ ਵੀ ਤਸੱਲੀ ਬਖਸ਼ ਪੂਰੀਆਂ ਚੀਜ਼ਾਂ ਨੇ।
ਹਾਂਜੀ ਹਾਂਜੀ, ਪੂਰੇ
ਤਸੱਲੀ ਜਿਹੜੀ ਆ ਚਵਾਈ ਵਾਲੇ ਪਸ਼ੂ ਦੀ ਆਉਂਦੇ ਵੀ ਖੁੱਲੀ, ਕੋਈ ਦੋ ਡੰਗ ਚੋਲੇ, ਕੋਈ ਤਿੰਨ ਟਾਈਮ ਚੋਲੇ।
ਕੋਈ ਮਤਲਬ ਗਾੜ ਨਾਲ ਗਾੜ ਦਾ, ਪਿਛਲੇ ਨਾਲ ਪਿਛਲਾ ਰਾਜ ਸਿੰਘ ਕਿਤੇ ਇੱਕ ਧਾਰ ਦਾ ਫਰਕ ਨਹੀਂ ਇਹਨਾਂ ਦੇ ਵਿੱਚ, ਐ ਪੂਰੀ ਚਵਾਈ ਮਤਲਬ ਗੂਠੇ ਵਰਗੀਆਂ ਧਾਰਾਂ ਦੇ।
ਠੀਕ ਹੈ ਜੀ, ਬਸ ਫਿਰ ਜੀ ਤਸੱਲੀ ਬਖਸ਼ ਹੈ ਫਿਰ ਤੇ ਜੀ।
ਹਾਂਜੀ ਹਾਂ, ਪੂਰੀ ਤੇ।
ਲਓ ਜੀ, 83,000 ਦੀ ਜਿਹੜੀ ਦੋਸਤੋ ਤੁਹਾਨੂੰ ਇਹ ਮੱਝ ਮਿਲ ਜੂਗੀ, ਠੀਕ ਆ।
ਹਾਂਜੀ ਹਾਂਜੀ, ਇਹਨਾਂ ਦੋਵਾਂ ਦੇ ਮਗਰ ਕੱਟੀਆਂ।
ਦੋਨਾਂ ਮਗਰ ਕੱਟੀਆਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਤੀਆਂ। ਤੀਸਰੇ ਨੰਬਰ ਤੇ ਜਿਹੜੀ ਆਪਾਂ ਮੱਝਾਂ ਦੀ ਕੈਟਾਗਰੀ ਦੇ ਵਿੱਚ ਤੀਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਹੈ ਅਗਲੀ ਮੱਝ, ਇਹ ਵੀ ਤਾਜੀ ਸੂਈ ਹੈ, ਗੱਭਣ ਜੀ।
ਹਾਂਜੀ, ਇਹ ਵੀ ਮਤਲਬ ਆਪਣੇ 4 ਕੁ ਦਿਨ ਹੋਏ ਸੂਈ ਨੂੰ ਇਹਨੂੰ ਹੀ।
ਠੀਕ ਆ, ਠੀਕ ਆ ਜੀ, 4 ਦਿਨ ਹੋ ਗਏ ਸੂਈ ਨੂੰ, ਸੂਆ ਬੌਲੇ ਚ ਹੀ ਆ।
ਹਾਂਜੀ, 4 ਦਿਨ ਇਹ ਵੀ ਬੋਲੇ ਚ ਤੁਰੀ ਫਿਰਦੀ ਆ ਜੀ। ਹਾਂਜੀ, ਇਹਦੇ ਮਗਰ ਕੱਟਾ ਵਾ, ਆ ਸ਼ੇਰ ਬੱਗਾ ਬੈਠਾ।
ਲਓ ਜੀ, ਇਹ ਮਗਰ ਕੱਟਾ ਦੋਸਤੋ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਉੱਠ ਓਏ।
ਆਹ ਦੇਖੋ, ਠੀਕ ਆ ਜੀ, ਸੌਂ ਰਿਹਾ ਸੀ, ਕੱਚੀ ਨੀਂਦਰੇ ਠਾਤਾ ਜੀ।
ਹਾਂਜੀ, ਉੱਠ ਆ। ਹਾਂਜੀ ਹਾਂਜੀ, ਆ ਨਾੜੂ ਨਾਲ ਆ,
ਆਹ ਲਓ, ਆਹ ਲਓ,
ਨਾੜੂ ਸਾਰੇ ਮਾੜੇ ਮਾੜੇ ਲੱਗੇ ਆ।
ਨਾੜੂ ਸਾਰਿਆਂ ਦੇ ਨਾਲ ਆ।
ਲਓ ਜੀ, ਮਗਰ ਕੱਟਾ,
ਉਹ ਲਾਗੋਂ ਲਾਗੀ ਬੰਦੇ ਕਰਕੇ ਕਦੇ ਕਿਸੇ ਦਾ ਭਾਵੇਂ ਟੁੱਟ ਗਿਆ, ਨਾੜੂ ਸਾਰਿਆਂ ਦੇ ਨਾਲ ਆ।
ਆਹ ਕੱਟਾ ਮਗਰ ਦੋਸਤੋ ਤੇ ਨਾੜੂ ਬੱਚੇ ਦੇ ਨਾਲ ਆ।
ਹਾਂਜੀ, ਆ ਕੱਟਾ। ਹਾਂਜੀ,
ਸੂਆ ਇਹਦਾ ਤੀਜਾ ਹੀ ਜੀ।
ਇਹ ਕੋਈ ਮਤਲਬ ਆਪਾਂ ਤੇ ਤੀਜਾ ਹੀ ਆਇਆ ਕਰਕੇ ਲਿਆਂਦੀ ਆ, ਕੋਈ ਚੌਥੇ ਵੀ ਲਾ ਸਕਦਾ ਵੀਰ।
ਠੀਕ ਆ, ਬਿਲਕੁਲ ਜੀ,
ਹਾਂਜੀ, ਕੋਈ ਆਪਦੀ ਸਮਝ ਨਾ ਮਤਲਬ ਚੌਥਾ ਲਾਵੇ, ਪਰ ਅਗਲੇ ਘਰ ਵਾਲੇ ਤੀਜਾ ਆਂਦੇ, ਕੋਈ ਚੌਥਾ ਵੀ ਲਾ ਲਿਆ ਆਪਣੀ ਵੱਲੋਂ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਇਹਦੇ ਥੱਲੇ ਰਾਜ ਸਿੰਘ 9 ਲੀਟਰ ਬੋਲਾ ਹੀ ਆ, ਇਹਦੇ ਥੱਲੇ 9 ਲੀਟਰ ਬੋਲਾ ਹੀ ਆ।
ਲਿਆਓ ਗੁਰਲਾਲ ਬਾਈ, ਤੋੜ ਦਿਓ ਇਹਨੂੰ ਵੀ। 9 ਲੀਟਰ ਆ 3 ਦਿਨਾਂ ਦੀ ਸੂਈ ਥੱਲੇ,
ਆ ਤਿੰਨਾਂ ਦੇ ਨਾਲ ਹੀ ਥੱਲੇ 9 ਲੀਟਰ ਬੋਲਾ ਹੀ ਆ।
ਬਹੁਤ ਸੋਹਣੀ ਸਟਾਰਟਿੰਗ ਹੈ ਜੀ।
ਹਾਂਜੀ, ਪੂਰੀ ਤੇ ਇਹੀ ਮਤਲਬ ਉਮੀਦ ਕਰਦੇ ਆ, ਯਾਨੀ ਕਿ 12-13 ਲੀਟਰ ਤੋਂ ਘੱਟ ਨਹੀਂ ਰਹਿਣੀ।
ਲਓ ਜੀ,
ਹਾਂਜੀ ਹਾਂਜੀ,
ਵੀ ਸਟਾਰਟਿੰਗ ਦੋਸਤੋ ਬਹੁਤ ਬੈਸਟ ਆ, ਵੀ ਘੱਟੋ ਘੱਟ ਵੀ 9 ਲੀਟਰ ਬਿਲਕੁਲ ਬੌਲਾ ਕਹਿ ਦੇਣਾ ਸਟਾਰਟਿੰਗ।
ਛਟਾੜੀਆਂ ਦੇ
ਆਹ ਦੇਖੋ,
ਬਾਕੀ ਕੱਲੀ ਕੱਲੀ ਪਿੰਡੇ ਤੋਂ ਨਾੜ ਦੇਖਦੀ ਆ ਤੇ
ਇੱਥੇ ਡੱਕਦੀ ਤੇ ਪਿਆ ਬੋਲ ਕੱਲਾ ਲੈ।
ਆਹ ਰੋਕ ਦਿਓ ਜੀ,
ਚੱਡੇ ਵਾਲੀਆਂ ਦੇ ਕਰਮਾਂ ਵਾਲੀ ਪੰਡਾ ਬੰਨੀ ਫਿਰਦੀ ਆ।
ਆਹ ਦੇਖੋ, ਠੀਕ ਹੈ ਜੀ, 9 ਲੀਟਰ ਦੋਸਤੋ ਬਿਲਕੁਲ ਦੁੱਧ ਹਾਜ਼ਰ, ਜਿਹੜਾ ਹੁਣ ਬੌਲਾ ਜਿਹੜਾ ਬਿਲਕੁਲ ਸਟਾਰਟਿੰਗ ਕੀਤੀ ਹੈ 9 ਲੀਟਰ ਤੋਂ, ਠੀਕ ਹੈ ਜੀ।
ਬੱਚਾ ਲਾ ਕੇ ਧਾਰਾ ਵਿਖਾ ਦਈਏ,
ਤੇ ਦੁੱਧ ਭਾਊ ਜੀ ਕਹਿੰਦਾ ਵੀ ਘੱਟੋ ਘੱਟ ਵੀ 12 ਲੀਟਰ ਦੀ ਚਵਾਈ ਰਹੂਗੀ।
ਬੱਚਾ ਲਾ ਕੇ ਧਾਰਾ ਵਿਖਾ ਦਈਏ।
ਆ ਕੋਈ ਨਹੀਂ, ਮਾਰ ਦਿਓ ਜੀ, ਲਾ ਦਿਓ ਬੱਚੇ ਨੂੰ।
ਵਿਖਾ ਤੁਹਾਨੂੰ ਸਾਰੀਆਂ ਦੇਣੀ ਵੀਡੀਓ ਆਪਣੀ ਅੱਗੇ ਵੀ ਅੱਧੇ ਘੰਟੇ ਦੀ ਬਣ ਗਈ ਸੀ ਤੇ ਤੁਹਾਨੂੰ ਪਤਾ ਟਾਈਮ ਅੱਗੇ
ਅੱਛਾ,
ਨਾ ਉਤਰਾ ਦੇ ਭਾਵੇਂ।
ਹੋ ਗਿਆ, ਤੁਸੀਂ ਤੁਹਾਨੂੰ ਵੀ ਛੇਤੀ ਥੋੜੀ ਜੀ।
ਮੈਂ ਨਾ ਵੀ ਗੱਲ ਭਾਊ ਜੀ ਐ ਆ ਵੀ ਮੈਂ ਚਲੋ ਭੈਣ ਭਰਾ ਆਪਣੇ ਵੀਰਾਂ ਨੂੰ ਬੇਨਤੀ ਕਰਦੀ ਆ ਵੀ ਆਪਦਾ ਰੋਟੀ ਪਾਣੀ ਖਾ ਕੇ ਤੇ ਫਿਰ ਵਿਹਲੇ ਹੋ ਕੇ ਬੈਠੇ ਬਹਿ ਕੇ ਵੀਡੀਓ ਵੇਖਿਓ,
ਹਾਂਜੀ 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 ਵੀਰ ਜੀ,
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਵੀ ਕਿਉਂ ਕਹਾਣੀ ਬਣ ਜਾਣੀ ਜੀ ਅੱਧੇ ਕੁ ਘੰਟੇ ਦੀ।
ਆ ਸਵਾਦ ਫੇਰ ਹੀ ਆਉਣਾ, ਸਵਾਦ ਫੇਰ ਹੀ ਆਉਣਾ।
ਆਹੋ, ਠੀਕ ਹੈ। ਤੇ ਗੱਲਬਾਤ ਜਿਹੜੀ ਦੋਸਤੋ ਬਿਲਕੁਲ ਵੇਰਵੇ ਦੀ ਗੱਲਬਾਤ ਹੀ ਆ, ਨਾਲ ਨਾਲ ਕਿਤੇ ਨਾ ਕਿਤੇ ਬਿਲਕੁਲ ਪਿਆਰ ਮੁਹੱਬਤ ਵਾਲੀਆਂ ਗੱਲਾਂ। ਜਦੋਂ ਕਿਤੇ ਮੇਲ ਮਿਲਾਪ ਤੁਹਾਡਾ ਕਰਵਾਈਦਾ ਭਾਊ ਹੋਰਾਂ ਨਾਲ, ਕਿਤੇ ਨਾ ਕਿਤੇ ਚਲੋ ਬਹੁਤੇ ਵੀਰਾਂ ਨੂੰ, ਠੀਕ ਹੈ, ਐਂਟਰਟੇਨਮੈਂਟ ਦੇ ਨਾਲ ਨਾਲ ਦੋਸਤੋ ਇੱਕ ਪਸ਼ੂ ਵੀ ਵਪਾਰ ਦਾ ਕੰਮ ਆ, ਖਿੱਤਾ ਜਿਹੜਾ ਹੈਗਾ ਨਾਲ ਨਾਲ ਪਸ਼ੂ ਵਪਾਰ ਦਾ ਵੀ ਆ, ਕਿਤੇ ਨਾ ਕਿਤੇ ਤੁਹਾਨੂੰ ਪਸ਼ੂ ਵੀ ਚੰਗਾ ਅਰੇਂਜਮੈਂਟ ਹੋ ਸਕਦਾ, ਇਸ ਕਰਕੇ ਕਿਤੇ ਨਾ ਕਿਤੇ ਥੋੜਾ ਐਂਟਰਟੇਨਮੈਂਟ ਵੀ ਵਿੱਚ ਲਾਜ਼ਮੀ, ਠੀਕ ਆ।
ਥੱਲੇ ਪਾ।
ਤੇ ਆਹ ਜਿਹੜੀ ਦੋਸਤੋ ਮੱਝ ਆਪਾਂ ਬਿਲਕੁਲ ਤੁਹਾਨੂੰ ਧਾਰਾਂ ਮਾਰ ਕੇ ਤਸੱਲੀ ਕਰਵਾ ਦੇਣੇ। 9 ਲੀਟਰ ਜਿਹੜਾ ਬਿਲਕੁਲ ਬੌਲਾ ਸੀ ਇਹਦੇ ਥੱਲੇ, ਠੀਕ ਆ।
ਇਹਨਾਂ ਦੀ ਰਾਜ ਸਾਹਿਬ ਆਪਾਂ ਤਿੰਨਾਂ ਚੌਂ ਦੀ ਚਵਾਈ ਕਰ ਦੇਣੀ, ਪਰ ਵੀਡੀਓ ਆਪਣੀ ਘੰਟੇ ਡੇਢ ਘੰਟੇ ਦੀ ਬਣ ਜਾਣੀ ਆ। ਚਵਾਈ ਜਿਹਨੇ ਲੈਣੀ ਉਹ ਆਣ ਕੇ ਦੋ ਟਾਈਮ ਕਰੇ।
ਬਿਲਕੁਲ ਜੀ ਬਿਲਕੁਲ।
ਮਤਲਬ ਕਿਤੇ ਕਾਹਨੂੰ ਗੱਲਾਂ ਤੇ ਇੱਕੋ ਕੰਮ ਆਪਣਾ ਲੰਮਾ ਹੋ ਜਾਣਾ ਵਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਜ਼ਰੂਰ।
ਮਤਲਬ ਇਹ ਮੋਗੇ ਆਉਂਦੀ ਆ ਤੇ ਅਜੇ ਪਸਮਾ ਵੀ ਨਹੀਂ ਸੁੱਟਿਆ, ਮਤਲਬ ਇਹ ਕੀ ਬਣਦਾ ਜਾਂਦਾ ਉਤਰਾ ਹੀ।
ਨਹੀਂ ਨਹੀਂ, ਜ਼ਰੂਰ। ਆਹ ਦੇਖੋ, ਹਾਂ ਲਓ ਜੀ। ਸੋ ਦੋਸਤੋ ਚਵਾਈ ਜਿੱਦਾਂ ਕਿ ਭਾਊ ਹੋਰਾਂ ਨੇ ਕਿਹਾ ਵੀ ਕੱਲੀ ਕੱਲੀ ਪਸ਼ੂ ਦੀ ਚਵਾਈ ਕਰਾਉਂਦਾ ਨਾ ਦੋਸਤੋ ਟਾਈਮ ਕਾਫੀ ਜ਼ਿਆਦਾ ਵੇਸਟ ਹੁੰਦਾ, ਠੀਕ ਆ।
ਹਾਂਜੀ ਹਾਂਜੀ, ਹੋਰ ਪਸਮ ਲੈ। ਹਾਂਜੀ
ਉਹ ਤੁਸੀਂ ਆਪਦਾ ਫਰਜ਼ ਪਛਾਣ ਕੇ ਆਪਦਾ ਹੱਕ ਸਮਝ ਕੇ ਤਸੱਲੀ ਜ਼ਰੂਰ ਕਰ ਲਿਓ। ਪੈਸੇ ਲਾਉਣੇ ਆ ਜਿਹੜੇ ਵੀਰ ਨੇ ਜੇਬ ਚੋਂ ਪੈਸੇ ਲਾਉਣੇ ਆ, ਪਤਾ ਹੁੰਦਾ ਦੋਸਤੋ ਵੀ ਤਸੱਲੀ ਆਪਣੇ ਪਸ਼ੂ ਦੀ ਕਰੀਏ ਕੱਲ੍ਹ ਨੂੰ, ਕਿਉਂਕਿ ਤੁਹਾਡੇ ਕਿੱਲੇ ਤੇ ਸ਼ਿੰਗਾਰ ਬਣਨਾ ਇਹਨਾਂ ਪਸ਼ੂ, ਠੀਕ ਆ।
ਹਾਂਜੀ ਹਾਂਜੀ, ਸ਼ਿੰਗਾਰ ਬਣ ਐ ਕੱਲੀ ਕੱਲੀ ਨਾੜ ਦੀ ਆ ਤੇ ਬਾਕੀ ਪੂਛ ਤੇ ਆਪਾਂ ਮਰੋੜਨੀ ਇੰਨਾ ਗਰਮ ਵਾਲੀ ਦੀ।
ਤੇ ਬਿਲਕੁਲ ਜੀ, ਲਓ। ਅੱਛਾ ਜੀ।
ਆ ਪੂਛ ਨਹੀਂ ਮਰੋੜਨੀ, ਪੂਛ ਕਿਤੇ ਦੁੱਧ ਵੜਿਆ, ਦੁੱਧ ਦੀ ਕਰਮ ਵਾਲੀ ਆ, ਚੱਡੇ ਨੇ ਦੱਸਣਾ
ਹੂੰ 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 ਬਿਲਕੁਲ ਸਹੀ ਹੈ ਜੀ। ਵੀ ਦੋਸਤੋ ਬਾਕੀ ਆ ਜਾਓ ਕੁਝ ਧਾਰਾਂ ਮਾਰ ਕੇ ਤੁਹਾਨੂੰ।
ਆ। ਹਾਂ, ਐ ਕਿਤੇ ਆਵੇ ਮਲਕਾਂ ਨੂੰ ਗੱਲਾਂ ਦੇ ਆ, ਐ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਕਿਤੇ ਧਾਰਾਂ ਬਰਾਬਰ ਐ ਵੇ।
ਆਹ ਦੇਖੋ ਜੀ, ਆਹ ਦੇਖੋ ਜੀ,
ਹਾਂਜੀ,
ਆਹ ਦੇਖੋ ਜੀ, ਠੀਕ ਹੈ ਜੀ।
ਬੋਲੀ ਆ
ਹਾਂ
ਲਿਆਂਦੋ ਬਸ ਜੋਗੇ ਵੇਖ ਲੈਣੀ
ਲਓ ਜੀ,
ਵੇ ਰਾਜ ਸਾਹਿਬ, ਆ ਵੇ ਅੱਧੇ ਕਿੱਲੇ ਤੇ ਜਾਊਗੀ
ਜਿਹੜੇ ਵੀਰ ਨੇ ਖੜਨੀਆਂ।
ਹਾਂ ਬਿਲਕੁਲ ਜੀ।
ਆ ਵੇ, ਏਡੀ ਪੋਲੀ ਆ ਦੇ।
ਹੂੰ ਹੂੰ, ਠੀਕ ਆ,
ਚਵਾਈ ਆਪਾਂ ਉਹਨਾਂ ਦੀ ਵੀ ਕਰਾ ਦੇਣੀ ਸੀ, ਪਰ ਕੰਮ ਲੰਮਾ ਵਾ, ਇਹ ਵੀਰਾਂ ਨੂੰ ਤੁਹਾਂ ਸਮਝਾ ਦੇਣਾ।
ਬਿਲਕੁਲ ਜੀ ਬਿਲਕੁਲ। ਨਹੀਂ ਕੋਈ ਗੱਲ ਨਹੀਂ। ਅੱਛਾ ਇਹਦਾ ਮੁੱਲ ਕੀ ਦੱਸਿਆ ਸੀਗਾ ਜੀ?
ਇਹਦਾ ਵੀਰ ਜੀ ਆਪਾਂ ਮੁੱਲ ਤੇ ਭਾਵੇਂ ਇਹਦਾ ਕੋਈ ਨਾ ਮਤਲਬ 80 ਕਰੀਏ, 75 ਕਰੀਏ, ਇਹ ਆਪਾਂ ਮਤਲਬ 2 ਘੱਟ 70 ਦੀ ਦੇਣੀ ਆ, 2 ਘੱਟ 70 ਦੀ ਦੇਣੀ ਆ, ਹੋਰ 3 ਘੱਟ 70 ਦੀ, 3 ਘੱਟ 70 ਦੀ, ਹੋਰ ਵੀ ਛੋੜ ਛੱਪਾ ਕਰ ਦਾਂਗੇ ਗਿਆ ਇਹਦਾ, ਖਾਲੀ ਨਹੀਂ ਮੋੜਨ ਦਿੰਦੇ।
ਹਾਂਜੀ, 2 ਘੱਟ 70 ਦੀ। ਹਾਂ ਲਓ ਜੀ, 67 ਦੀ, 67,000 ਦੀ, 67 ਦੀ।
ਹਾਂਜੀ, ਆ
66 ਦੀ ਦੇ ਦਾਂਗੇ ਯਾਰ, ਇਹ ਕਿਹੜੀ ਗੱਲ ਆ।
ਲਓ ਜੀ, 66 ਦੀ ਉੜਦੀਆਂ ਜਾਣ ਕੇ।
ਉੜਦੀ ਜਾਣ ਤੇ ਕੋਈ ਇੱਕ ਗੱਲ ਮੈਂ ਵੀਡੀਓ 'ਚ ਕਹਿਣਾ, ਇਹਦੇ ਨਾਲ ਲੱਖ ਦੀ ਮੱਝ ਬੰਨ ਕੇ ਜੇ ਇਹਦੇ ਜਿਹੜਾ ਦੁੱਧ ਕਰ ਜੇ, ਇਹਦੇ ਵਰਗੀ ਚਵਾਈ ਹੋ ਜੇ ਤੇ ਮੱਝ ਮੁਫਤ ਦੇ ਦੇਣੀ।
ਹਾਂ ਲਓ ਵੀ,
ਕਈ ਜਾਂਦੇ ਨਾ ਬਾਪੂ ਫੜਾ ਮਾਰਦਾ ਵਾ, ਇਹਦੇ ਨਾਲ ਲੱਖ ਰੁਪਈਏ ਦੀ ਮੱਝ, ਇਹਦੇ ਜਿੰਨਾ ਦੁੱਧ ਕਰ ਦੇ ਤੇ ਇਹਦੇ ਵਰਗੀ ਚਵਾਈ ਹੋਵੇ, ਮੱਝ ਮੁਫਤ ਦੇ ਦੇਣੀ।
ਆਹ ਹੂੰ ਹੂੰ ਲਓ ਵੀ, ਲਓ ਵੀ, ਮਤਲਬ ਕਰ ਲਓ ਤਿਆਰੀ ਹੁਣ ਹੈ ਵੀ
ਹਾਂਜੀ ਹਾਂਜੀ
ਔਨ ਰਿਕਾਰਡ ਗੱਲ ਆ ਇਹ।
ਔਨ ਰਿਕਾਰਡ ਗੱਲ ਆ ਵੀ ਇਹੋ ਜਿਹੀ ਚਵਾਈ ਇੰਨਾ ਦੁੱਧ।
ਹਾਂਜੀ, ਨਹੀਂ ਸਹੀ ਗੱਲ ਏ। ਹੁਣ ਕਈ ਆਖ ਦਿੰਦੇ ਰਾਜ ਸਿੰਘ 12 ਲੀਟਰ ਦੁੱਧ ਆ, ਮੈਂ ਆ ਥਾਪੀ ਮਾਰ ਕੇ ਨਾ 9 ਲੀਟਰ, ਇਹ ਪਰਸੋਂ ਦੀ ਸੂਈ ਆ ਨੇਰ ਦੀ, 9 ਲੀਟਰ ਤੋਂ ਘੱਟ ਹੋਵੇ ਤੇ ਮੱਝ ਮੁਫਤ ਦੇ ਦੇਣੀ।
ਹੂੰ ਹੂੰ ਲਓ ਜੀ, ਵੀ ਉਹ ਕੱਲੀਆਂ ਗੱਲਾਂ ਜੀਆਂ ਨਹੀਂ।
ਹਾਂ ਸੱਚ ਗੱਲ ਏ। ਮੈਂ ਨਾ ਕੁੜੀਆ ਜਦੋਂ ਨਿਆਣੇ ਨੇ ਚੋਈ ਬਾਲਟੀ ਭਰ ਕੇ ਕੰਨਾਂ ਤੋਂ ਬਾਹਰ ਇੱਕ ਟਾਈਮ ਦੀ, ਕੋਈ ਇਹ ਨਾ ਆਖੀ ਇਹਨੂੰ ਟਾਈਮ ਲੱਗਾ ਵਾ, 7 ਵਜੇ ਦੀ ਸਵੇਰ ਦੀ ਚੋਈ ਆ ਕੁੜੀ ਆ, 1.5 ਲੱਖ ਵਾਲੀ ਦਾ ਐਡਾ ਚੱਡਾ ਨੀਗਾ।
ਹਾਂ ਲੈ ਵਾਹ ਜੀ ਵਾਹ। ਲਓ ਜੀ, ਮਤਲਬ ਸੋ ਦੋਸਤੋ ਰੇਟ ਬੜਾ ਜੈਨੂਅਨ ਆ, ਜਾਇਜ਼ ਰੇਟ ਆ, ਠੀਕ ਆ।
ਹਾਂਜੀ ਮੈਂ ਨਾ
ਤੇ ਪੰਡਾ ਪਾਈ ਫਿਰਦੀ ਕਰਮਾਂ ਵਾਲੀ।
ਹਾਂਜੀ ਕੋਈ ਕਸਰ ਹੀ ਨਹੀਂ ਕਿਤੇ।
ਬਾਕੀ ਜਿਹੜੇ ਵੀਰ ਨੇ ਸ਼ੱਕ ਕਰਨਾ ਆਪਦੀ ਤਸੱਲੀ।
ਆ ਕੱਟਾ ਦੇ ਆਪਾਂ 1 ਮਿੰਟ ਲਾਇਆ ਦੇ, ਆ ਵੇਖ ਕਿਸ ਤਰ੍ਹਾਂ ਮਤਲਬ ਥਣ ਵੇਖ ਕੀ ਬਣੇ ਆ।
ਬਿਲਕੁਲ। ਅੱਛਾ ਭਾਊ ਜੀ ਇੱਕ ਗੱਲ ਆ ਵੀ ਕਈ ਵਾਰ ਮਾੜਾ ਜਿਹਾ ਪਸ਼ੂ ਕਿਤੇ ਨਾ ਕਿਤੇ ਬਾਈ ਰੱਖਦਾ, ਸਾਈਡ ਰੱਖਦਾ, ਕੋਈ ਧਾਰਾਂ ਦਾ ਫਰਕ ਤੇ ਨਹੀਂ ਹੁੰਦਾ?
ਹਾਂਜੀ ਹਾਂਜੀ, ਮੈਂ ਇੱਕ ਧਾਰ ਵੀ ਨਹੀਂ ਜਿਹਨੇ ਖੜਨੀ ਆ ਰਾਜ ਸਿੰਘ, ਆਪਾਂ ਇਹ ਨਹੀਂ ਅਗਲੇ ਪੈਸੇ ਲਾਉਣੇ ਆ, ਮਤਲਬ ਅਗਲਾ ਚੋ ਕੇ ਲਵੇ, ਬਾਕੀ ਧਾਰ ਦਾ ਵੀ ਫਰਕ ਨਹੀਂਗਾ ਤੇ ਨਾ ਕੋਈ ਇਹ ਬਾਈ ਰੱਖਦੀ ਆ।
ਬਿਲਕੁਲ। ਬਿਲਕੁਲ ਜੀ, ਬਿਲਕੁਲ ਜੀ,
ਤੇ ਬਾਕੀ ਅਗਲੇ ਪੈਸੇ ਲਾਉਣੇ ਚੋ ਕੇ ਵੇਖੇ। ਅਸੀਂ ਕਿਉਂ ਮਤਲਬ ਗੱਭਣ ਆ ਜਿਹੜੀ ਤੁੱਪ ਕੇ ਲਿਆਈ ਦੀ ਆ, ਦੋ ਟਾਈਮ ਚਵਾਈ ਕਰੀਦੀ ਆ।
ਬਿਲਕੁਲ।
ਕਿਉਂ ਗਾੜੀ ਤਾਰੀਫ ਫੇਰ ਕੀਤੀ ਜਾਂਦੀ ਜੇ ਉਹ
ਪਸ਼ੂ ਜੋ ਬਿਲਕੁਲ ਅੱਗੇ ਕਾਬਲੀਅਤ ਹੋਵੇ ਤਾਂ ਫੇਰ ਹੀ ਆ ਜੀ।
ਅਸੀਂ ਰਾਜ ਸੇ ਹੁਣ ਟਾਈਮ ਜ਼ਿਆਦਾ ਹੁੰਦਾ ਜਾਂਦਾ ਗੱਲਾਂ ਨੂੰ, ਅਸੀਂ 5 7 8 ਦਿਨ ਰੱਖ ਕੇ ਘਰੇ, ਪਿੱਛਾ ਤੇ ਨਹੀਂ ਕੋਈ ਮਾਰਦੀ।
ਠੀਕ ਹੈ। ਹਾਂ,
ਇਹਦੇ ਥੱਲੇ ਦੁੱਧ ਕਿੰਨਾ ਵਾ ਤਾਂ ਦੀ ਐਂ ਕਰਕੇ ਥਾਪੀ ਮਾਰੀਦੀ, ਉਸ ਤਰ੍ਹਾਂ ਥਾਪੀ ਨਹੀਂ ਵੱਜਦੀ।
ਉਹ ਨਹੀਂ ਵੱਜਦੀ
ਖਾੜੇ 'ਚ ਥਾਪੀ ਉਹ ਮਾਰੂ ਜੇ ਕੁੜੀ ਹਵਾ ਤਿਲਾਂ 'ਚ ਤੇਲ ਹੋਊਗਾ ਤੇ ਨਹੀਂ।
ਜਿਹਨੇ ਉਧਰ ਪੀਪੇ ਮਗਾਏ ਆ।
ਸਹੀ ਗੱਲ ਕਹੀ ਜਾਂਦੇ ਬਾਪੂ ਐ ਥਾਪੀ ਮਾਰਦਾ, ਇਹ ਐ ਹੀ ਥਾਪੀ ਮਾਰਨ ਵਾਲੀ ਆ।
ਹਾਂ, ਸਹੀ ਆ। ਆਹ ਲਓ ਵੀ ਮੰਨ ਲਓ, ਠੀਕ ਆ।
ਹਾਂਜੀ
ਤੇ ਇਹ ਆ ਜ਼ਰੂਰੀ ਦੋਸਤੋ, ਜਿਹੜੇ ਪਸ਼ੂ ਦੇ ਮਾਣ ਹੋਵੇ ਨਾ ਵੀ ਆਪਦੇ ਪਸ਼ੂ ਨੂੰ 5-7 ਦਿਨ ਜਾਂ 4 ਦਿਨ ਬਿਲਕੁਲ ਚਵਾਈ ਕਰਕੇ ਜਾਂ 4 ਡੰਗ ਚਵਾਈ ਕਰਕੇ ਵੇਖਿਆ ਹੋਵੇ, ਠੀਕ ਹੈ ਜੀ।
ਹਾਂਜੀ ਹਾਂਜੀ, ਤੈਨੂੰ ਗੱਲਾਂ ਚਵਾਈ ਵਾਲੀਆਂ ਤੇ ਫਿਰ ਕਿਸੇ ਮੱਝ ਸ਼ੱਕ ਨਹੀਂ।
ਇੱਥੇ ਜਿਹੜੀ ਤਸੱਲੀ ਦਿੱਤੀ ਜਾਂਦੀ ਆ।
ਹਾਂਜੀ
ਤੇ ਰੇਟ ਬਹੁਤ ਸੋਹਣਾ ਕੀਤਾ, ਰੇਟ ਜਾਇਜ਼ ਆ। ਬਾਕੀ ਚਵਾਈ ਆ ਹੁਣ ਬਿਲਕੁਲ
ਇਹ ਗਿਫਟ ਹੀ ਆ ਦੇ।
ਹਾਂਜੀ
ਗਿਫਟ ਹੀ ਆ, ਚਵਾਈ ਤੁਹਾਡੇ ਤੇ ਡਿਪੈਂਡ ਆ। ਬਾਕੀ ਕੰਮ ਤੁਹਾਡਾ ਰਹਿ ਗਿਆ ਵੀ ਤਸੱਲੀ 2 ਟਾਈਮ ਕਰਨੀ ਆ ਜਾਂ 3 ਟਾਈਮ ਕਰਨੀ ਆ, ਠੀਕ ਆ।
ਹਾਂਜੀ ਹਾਂਜੀ।
ਇਸ ਤੋਂ ਬਾਅਦ ਅਗਲੀ ਮੱਝ ਕੱਢ ਲਈਏ ਬਾਹਰ ਜੀ, ਤੇ ਦੱਸੋ ਰਿਕਾਰਡ ਇਹਦਾ ਜੀ।
ਇਹਨੂੰ ਰਾਜ ਸਾਹਿਬ ਮਤਲਬ ਕੋਈ ਆਪਣੇ ਤੀਜੇ ਲਾਵੇ, ਕੋਈ ਚੌਥੇ ਲਾਵੇ, ਕੋਈ ਪੰਜਵੇਂ ਲਾਵੇ, ਯਾਨੀ ਕਿ ਆਪਾਂ ਨੂੰ ਅਗਲੇ ਚੌਥੇ ਸੂਬੇ ਤੀਜੇ ਦੱਸਦੇ, ਪਰ ਚੌਥੇ ਦੱਸਿਆ।
ਹਾਂਜੀ
ਕੋਈ ਸਿੰਘ ਖੁੱਲਾ ਰੱਖਦੀ ਆ, ਪਰ ਸਰੀਰ ਵੇਖ ਕੁੜੀ, ਮੈਂ 6.5 ਫੁੱਟ ਦਾ ਵਾਂ ਤੇ ਕੁੜੀ 5.5 ਫੁੱਟ ਹੇਠ ਲਈ ਫਿਰਦੀ ਕਰਮਾਂ ਵਾਲੀ।
ਹਾਂਜੀ, ਮੈਂ ਨਾ ਵੇਖੋ ਜੀ।
ਤੇ
ਲਓ ਜੀ,
ਬਹੁਤ ਠੰਡੀ ਮਲਾਗਾ ਦੇ।
ਇਹਦੇ ਥੱਲੇ ਮਤਲਬ ਅਗਲਾ ਚਵਾਊ ਗੱਲ ਝੂਠਿਆ ਨਾ ਕਰੇ, ਇਹਦੇ ਥੱਲੇ 9.5 ਕਿਲੋ ਦੁੱਧ ਲੀਟਰ ਮਾਰਮਾ ਵਿਖਾਵਾ ਉਤਰਾ ਭਾਵੇਂ 11 ਕਿਲੋ ਦਾ।
ਲਓ। ਅੱਛਾ, ਇਹ ਕਿੰਨੇ ਦਿਨਾਂ ਦੀ ਸੂਈ ਦੱਸਿਆ?
ਇਹਨੂੰ ਹੋ ਹੀ ਗਿਆ ਮਤਲਬ 20-25 ਦਿਨ, ਇਹਦਾ ਕੱਟਾ ਮਗਰ ਮਰ ਗਿਆ ਵਾ।
20-25 ਦਿਨ। ਕੱਟਾ ਦੋਸਤੋ ਸੀ ਇਹਦੇ ਮਗਰ, ਉਹ ਮਰ ਗਿਆ, ਠੀਕ ਆ।
ਹਾਂਜੀ ਹਾਂਜੀ,
ਦੋਵੇਂ ਟਾਈਮ ਪਹਾੜੇ ਤੇ ਆ ਸੰਧੂ ਸਾਹਿਬ।
ਤੇ 20 ਤੋਂ, ਠੀਕ ਆ, 20 ਤੋਂ 25 ਕੁ ਦਿਨ ਦਾ ਸਮਾਂ ਹੋ ਗਿਆ ਇਸ ਮੱਝ ਨੂੰ। ਸੋ ਬਾਡੀ ਬਣਤਰ ਵੇਖ ਲਓ। ਤੇ ਗੁਰਲਾਲ ਇੱਕ ਥੋੜਾ ਹੋਰ ਇਹਨੂੰ ਤੋਰ ਦਿਓ ਜੀ, ਮਾੜਾ ਘੁਮਾ ਦਿਓ ਇੱਕ ਵਾਰੀ ਹੋਰ
ਇਹ ਲੰਮੀ ਲੰਮੀ ਤੋਰ ਪੁੱਤ, ਲੰਮੀ ਤੋਰ।
ਕੋਈ ਜਨਾਨੀ ਕੋਈ ਭੈਣ ਚੋਵੇ, ਪਹਾੜੇ ਤੇ ਮਿਲਦੀ ਹੈ, ਕੋਈ ਚੱਕਰ ਹੀ ਨਹੀਂ।
ਤਸੱਲੀ ਨਾਲ। ਹਾਂ, ਹੁਣ 12 ਕਿਲੋ ਜੀ
ਨਹੀਂ, ਇਹਦੇ ਥੱਲੇ 9.5 ਕਿਲੋ ਲੀਟਰ ਮਾਰਮਾ ਠੰਡਾ ਕਰਕੇ ਵਿਖਾਵਾ ਉਤਰਾ ਭਾਵੇਂ 11 ਦਾ ਵਾ।
ਸਾਡੇ। ਲਓ ਜੀ, 9.5 ਕਿਲੋ। ਲਓ ਵਿਖਾਲਾ।
ਪਤਾ ਗੱਲ ਕੀ, ਆਪਾਂ ਰਾਜ ਇੱਥੇ 12 ਵੀ ਆ ਸਕਦੇ ਆ, ਪਰ ਆਪਾਂ ਝੂਠ ਨਹੀਂ ਮਾਰਨਾ, ਚਿੱਟੀ ਦਾੜੀ ਆ।
ਹਾਂ, ਬਿਲਕੁਲ
ਕੋਈ ਮੁੰਡਾ ਖੁੰਡਾ ਹੋਵੇ ਨਾ ਗਰਲਾਲ ਲਗਾ, ਉਹ ਤੇ ਆਖੇ 13 ਕਿਲੋ ਆ, ਆਪਾਂ ਭਰ ਕੇ ਚਵਾਉਣੀ ਵੀ ਆ।
ਬਿਲਕੁਲ ਜੀ, ਸਹੀ ਹੈ, ਸਹੀ ਹੈ।
ਹਾਂਜੀ
ਬਾਕੀ ਸੰਧੂ ਸਾਹਿਬ ਮੈਂ ਕਹਿੰਦਾ ਭਾਵੇਂ ਜਨਾਨੀ ਚੋਵੇ, ਕੋਈ ਭੈਣ ਚੋਵੇ, ਕੋਈ ਭਰਾ ਚੋਵੇ, ਪਹਾੜੇ ਤੇ ਆ ਕੇ ਲੱਤ ਨਾ
ਲਓ ਵੀ ਦੋਸਤੋ,
ਹਾਂਜੀ,
ਲਾਊਗੀ।
ਲਓ ਵੀ ਦੋਸਤੋ, ਠੀਕ ਆ, 9.5 ਕਿਲੋ ਦੁੱਧ ਤੇ 25 ਕੁ ਦਿਨਾਂ ਦੀ ਸੂਈ ਆ, ਬਿਨ ਬੱਚਿਓਂ, ਠੀਕ ਆ ਜੀ। ਪਹਾੜੇ ਵੰਡੇ ਚਾਰ ਤੇ ਇਸੇ ਤਰ੍ਹਾਂ ਤੁਸੀਂ ਦੋਨੋਂ ਟਾਈਮ ਮਿਲਦੀ ਆ, ਠੀਕ ਆ।
ਐ ਪਹਾੜੇ ਦੋਵੇਂ ਟਾਈਮ ਮਿਲਦੀ ਆ ਤੇ। ਹਾਂਜੀ
ਤੇ ਦੁੱਧ ਇਹਦੇ ਥੱਲੇ ਵੀ ਖੁੱਲਾ ਡੁੱਲਾ ਵੀ 9-10 ਕਿਲੋ ਦੋਸਤੋ ਦੁੱਧ ਕਹਿ ਦੇਣਾ, ਪਰ ਦੁੱਧ ਬਹੁਤ ਹੁੰਦਾ 9-10 ਕਿਲੋ, ਠੀਕ ਆ ਜੀ।
ਹਾਂਜੀ, ਇਹ ਰਲੇ ਪਹੁੰਚ ਸੇਵਾ ਨਹੀਂ, ਭਾਵੇਂ ਉਤਰਾ ਕੱਲੀ ਨੂੰ ਵੰਡ ਵੜੇਵਾ ਭਾਈ ਇਹਦੇ ਭਾਵੇਂ 13 ਕਰਕੇ ਵਿਖਾ ਦਈਏ, ਪਰ ਆਪਣੇ ਥੱਲੇ ਜੋ ਇਹਦੇ ਥੱਲੇ ਹੈਗਾ ਵਾ ਆਪਾਂ ਉਹ ਦੱਸਣਾ ਵੀਰ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ,
ਤੇ ਕੀ ਮੁੱਲ ਕਰਦੇ ਆ ਜੀ ਇਹਦਾ?
ਇਹਦਾ ਮੁੱਲ ਭਾਵੇਂ 75 ਕਰੀਏ 70 ਕਰੀਏ,
ਹਾਂ,
200 ਰੁਪਏ ਛੋਟ ਹੋਊਗੀ 60।
ਇਹਦੇ ਆਪਾਂ ਮਤਲਬ 3 ਘੱਟ 70 ਦੀ
ਅੱਛਾ ਜੀ, ਤਿੰਨ ਕਾ।
ਹੋਰ ਹਜ਼ਾਰ ਖੰਡ ਛੋਟ ਕਰ ਦਾਂਗੇ।
ਹਾਂ, ਬਾਕੀ ਪਹਿਲਾਂ 67 ਸੀ, ਹੁਣ 66 ਹੋ ਗਿਆ।
ਹਾਂਜੀ, ਆ 3 ਘੱਟ ਹੋਰ ਹਜ਼ਾਰ ਜਾਣ ਦੇ, ਅਗਲਾ 2 ਦਿਨ ਚੋ ਕੇ ਵੇਖੇ ਜਾਵੇ ਉੜਦੀ ਤੇ 65 ਦੀ ਦੇ ਦੇਣੀ ਆ।
3 ਘੱਟ 70, ਹੁਣ 4 ਹੋ ਗਿਆ। ਅੱਛਾ, ਲੈ 65 ਹੋ ਗਿਆ। ਲਓ
ਦੋ ਹੋਰ ਜਾਣ ਦੋ।
ਆਹ ਕੋਈ ਚੋ ਕੇ ਵੇਖੇ।
ਲਓ ਲਓ ਜੀ, 63,000 ਲੈ ਵੀ।
ਆਹ ਆਹ ਕੋਈ ਇਹਦੇ ਨਾਲ ਦੀ 63 ਦੀ 9-10 ਕਿਲੋ ਵਾਲੀ ਮੱਝ ਦੇ ਦੇ, ਮੱਝ ਮੁਫਤ ਦੇ ਦੇਣੀ।
63 ਚ ਸਿਰਫ 200 ਰੁਪਇਆ ਛੋਟ ਹੋਰ।
ਕੋਈ ਗੱਲਾਂ ਤੇ ਉਤਰੇ ਕਮੈਂਟ ਜੇ ਮਾਰਦੇ ਰਹਿੰਦੇ ਆ।
ਅੱਛਾ,
ਨਹੀਂ ਸਹੀ ਗੱਲ ਆ।
ਕਿਤੇ ਦੋ ਟਾਈਮ ਚੋ ਕੇ ਵੇਖੇ, ਇਹ ਨਹੀਂ ਤੋਕੜਿਆ, ਇਹਨੂੰ 20-25 ਦਿਨ ਰੱਬ ਨੂੰ ਜਾਣ ਦੇਣੀ ਆ।
ਠੀਕ ਆ, ਠੀਕ ਆ। ਹੂੰ ਬਿਲਕੁਲ। ਲਓ ਜੀ, ਹਾਂ, ਹੁਣ ਕਿੰਨੇ ਬਾਹਰ ਦੀ ਹੋ ਗਈ?
ਹਾਂਜੀ, ਬਾਕੀ ਚੋ ਕੇ ਵੇਖੇ। ਹਾਂਜੀ, ਹੁਣ
ਬਾਹਰ ਦੀ ਚਲੋ ਬਾਹਰ
ਚੱਲ ਬਾਹਰ ਦੀ ਮੂੰਹ ਨਿਕਲ ਗਿਆ, ਬਾਹਰ ਦੀ ਸਹੀ ਤਾਂ ਬਾਹਰ ਦੀ ਕਰਤਾ, ਬਾਹਰ ਦੀ।
ਲਓ
ਹੁਣ ਬਾਹਰ ਤੋਂ ਥੱਲੇ ਵਾਲਾ ਫੋਨ ਨਾ ਲਾਵੇ, 200 ਰੁਪਇਆ ਛੋੜਿਆ।
ਲਓ ਵੀ,
ਜਿਹਨੇ ਬਾਹਰ ਤੋਂ ਥੱਲੇ ਆਖਣਾ, ਹੁਣ ਮੂੰਹ ਚ ਨਿਕਲ ਗਿਆ ਤੁਹਾਡੇ ਬਾਹਰ, ਹੁਣ ਬਾਹਰ ਦੀ ਆ।
ਲੈ ਜੀ, ਚਲੋ ਚਲੋ ਕੋਈ ਨਹੀਂ।
ਬਾਹਰ ਤੋਂ 63 ਨਹੀਂ ਜਾਣ ਦੇਣੀ ਜੋ।
ਘਰ ਦੀ ਆ ਦੇ।
ਬਿਲਕੁਲ ਵੱਡੀ ਮੱਝ ਆ ਦੋਸਤੋ, ਚੌੜੀ ਆ, ਪਿੱਠ ਪੁੱਠਾ ਤੁਸੀਂ ਆਪ ਹੀ ਵੇਖ ਲਓ, ਠੀਕ ਆ।
ਹਾਂਜੀ, ਮੱਝ ਬੜੀ ਆ। ਹਾਂਜੀ ਹਾਂਜੀ, ਆ ਕੋਈ ਗੱਲ ਹੀ ਨਹੀਂ ਤੇ।
ਥੱਬਿਆਂ ਦੇ ਥੱਬੇ ਲਈ ਫਿਰਦੀ ਆ, ਪਿੱਠ ਪੁੱਠਾ ਬਹੁਤ ਰਾਜੀ ਆ, ਵਜਨ ਲੋਡ ਪੂਰਾ ਮੱਝ ਦਾ, ਠੀਕ ਆ।
ਹਾਂਜੀ,
ਅਗਲੀ ਖੁੱਲ ਗਈ, ਅਗਲੀ ਮੱਝ ਕਿਹੜੀ ਆ ਜੀ?
ਇਹ ਵੀਰ ਜੀ 5-7 ਦਿਨ ਖੜਦੀ ਆ। ਕੋਈ ਇਹਦੇ ਗਾਜਰ ਥਣ ਲਾ ਲੇ, ਕੋਈ ਮੂਲੀ ਲਾ ਲੇ, ਜਿਹੜੇ ਨਵਾਂ ਬੀ ਨਹੀਂ ਤੁਰਿਆ ਆਪਣਾ ਪੱਤੇ ਹੀ ਘੱਟ ਛੱਡਦਾ ਵਾ, ਭਾਵੇਂ ਕੋਈ ਉਹ ਲਾ ਲੇ, ਤੇ ਦਿਨ 5-7 ਕੱਢਦੀ ਆ, ਪੁੜੇ ਪਰੇ ਤੁਰੇ, ਪਰ 5 ਕੁ ਦਿਨ ਕੱਢਦੀ ਆ ਜੀ।
ਅੱਛਾ, ਹਾਂ, 5 ਦਿਨ ਕੱਢਦੀ ਆ।
ਹਾਂਜੀ,
ਲਓ ਜੀ, ਸੂਆ ਕੋਈ ਚੌਥਾ ਮੰਨ ਲਿਆ ਹੈ।
ਆ ਕੋਈ ਆਪਣਾ ਘਰ ਵਾਲੇ ਤੀਜਾ ਆਂਦੇ, ਕੋਈ ਚੌਥਾ ਲਾ ਲੇ, ਕੋਈ ਪੰਜਵਾਂ ਲਾ ਲੇ।
ਲਓ ਜੀ,
ਸੂਆ ਜਿਹੜਾ ਇਹ ਆਪਾਂ ਭੈਣ ਭਰਾਵਾਂ ਤੇ ਛੱਡਿਆ।
ਲਓ ਜੀ, ਕੋਈ ਗੱਲ ਨਹੀਂ। ਤੇ ਇਹ ਦੋਸਤੋ ਭਾਵੇਂ ਸੂਬੇ ਦੇ ਵਿੱਚ ਤੁਸੀਂ ਆਪਦੀ ਜੱਜਮੈਂਟ ਲਾ ਲਿਓ, 5 ਤੋਂ 4 ਦਿਨ ਲੈ ਜਾਊਗੀ ਹਜੇ ਖੁੱਲੇ ਡੁੱਲੇ, ਠੀਕ ਹੈ ਜੀ।
ਹਾਂ, ਬਹੁਤ ਚੱਡਾ ਬਣਾਉਂਦੀ ਆਉਂਦੀ ਕਰਮ ਵਾਲੀ ਤੇ।
5-4 ਦਿਨ, ਠੀਕ ਆ, 5-4 ਦਿਨ ਲੈਂਦੀ ਆ, ਬਿਲਕੁਲ ਪਤਲੇ ਪਿੰਡੇ ਦੀ ਮੱਝ ਦੋਸਤੋ ਵੀ ਕਮਾਲ ਦੀ, ਠੀਕ ਆ ਜੀ। ਅਡਰ ਕੁਆਲਿਟੀ ਕਾਫੀ ਸੋਹਣੀ ਆ, ਦੇਖੋ,
ਬਾਹਟ ਕਰਤਾ ਉਹਦਾ।
ਆਹ ਦੇਖੋ ਜੀ, ਠੀਕ ਆ ਜੀ। ਬਾਕੀ ਥਣ ਦੀ ਕੁਆਲਿਟੀ ਤੁਸੀਂ ਵੇਖ ਲਈ ਹੈ, ਲੰਬਾਈ ਦੇ ਵਿੱਚ ਬੇਸ਼ੱਕ ਲੰਬਾ ਥਣ ਆ, ਕੁਆਲਿਟੀ ਚੰਗੀ ਹੈ।
ਥਣ ਬਹੁਤ ਵਧੀਆ ਵਾ, ਕਿਸੇ ਗੱਲੋਂ ਮਲੰਦ ਹੁੰਦੇ ਆ, ਚੱਪਾ ਚੱਪਾ ਵਿਚਾਰੀ ਵਿਰਲ ਲਈ ਫਿਰਦੀ, ਬਹੁਤ ਵਧੀਆ ਥਣ ਆ।
ਹਾਂ ਠੀਕ ਆ ਜੀ।
ਹਾਂਜੀ,
ਤੇ 5 ਕੁ ਦਿਨ ਇਹਦੇ ਸੂਣ ਦੇ ਵਿੱਚ ਦੱਸਦੇ ਆ ਜੀ।
ਆ 5 ਲੈ ਜੇ, 6 ਲੈ ਜੇ, 4 ਲੈ ਜੇ, 5-6 ਦਿਨ ਕੱਢਦੀ ਵੈਸੇ।
ਹਾਂਜੀ, ਤੇ ਕੀ ਕਰਾਂਗੇ ਡਿਮਾਂਡ ਇਹਦੀ?
ਡਿਮਾਂਡ ਇਹਦੀ ਭਾਵੇਂ ਮਤਲਬ ਕੀ ਨਾ ਵਾ 70 ਕਰੀਏ ਤੇ ਇਹ ਮੱਲ ਦੇ ਦਾਂਗੇ ਆਪਾਂ 3 ਘੱਟ 60 ਦੀ।
ਹਾਂ, 3 ਘੱਟ 60 ਦੀ।
ਮੈਨੂੰ ਪੜ੍ਹਿਆ, ਮੈਂ ਘੱਟ ਜਾਂ ਵੱਧ ਹੀ ਦੱਸ ਸਕਦਾ, ਮੇਰੀ ਪੜ੍ਹਾਈ ਇੰਨੀ ਕਿਆ ਨਹੀਂ।
ਹੂੰ ਹੂੰ ਹੂੰ
ਠੀਕ ਹੈ ਗੱਲ।
ਪੜਾਈ ਆਈ ਆ।
ਹਾਂਜੀ,
3 ਘੱਟ 60 ਦੀ ਹੈ। ਲਓ ਜੀ,
ਹੋਰ ਕੋਈ ਛੋੜ ਛੱਪਾ ਕਰ ਦਾਂਗੇ, ਦੂਰੋਂ ਨੇੜੋਂ ਭੈਣ ਭਰਾ ਆਉਂਦਾ ਨਾ, ਕੋਈ ਛੋੜ ਛੱਪਾ ਕਰ ਦਾਂਗੇ ਹੋਰ ਵੀ।
ਠੀਕ ਹੈ ਜੀ।
56,000 ਚ ਮਾਨਤਾਨ ਹੋ ਜੂਗਾ ਜੀ।
ਆ ਹੋਰ ਹਜ਼ਾਰ ਛੱਡਿਆ, ਕੰਮ ਮੁਕਾਤਾ,
57,000 ਦੇ ਵਿੱਚੋਂ ਦੋਸਤੋ 56, 56,
56।
200 ਛੋੜ ਹੀ ਹੁਣ ਬਸ, ਆ ਛੋੜ ਹੀ ਬਸ।
56,000 ਦੇ ਵਿੱਚੋਂ 200 ਛੋਟ ਆ। ਲਓ ਵੀ ਭਰਾਵੋ, 56,000 ਦੇ ਵਿੱਚੋਂ 200 ਛੋਟ।
ਤੇ ਬਾਕੀ ਵੀਰ ਜੀ ਕੋਈ ਟਾਈਮ ਨਾ ਸਾਡਾ ਖਰਾਬ ਕਰੇ, ਕੋਈ ਆਪਦਾ ਵੀ ਨਾ ਕਰੇ, ਘਾਟ ਵਾਲਾ ਕਿ ਹਜ਼ਾਰ ਵੀ ਫੋਨ ਨਾ ਲਾਵੇ ਮੇਰਾ ਵੀਰ।
ਹਾਂ
ਉੜਦੀਆਂ
ਠੀਕ ਨਹੀਂ ਰਾਜ ਸਿਆਂ?
ਠੀਕ ਹੈ ਜੀ,
ਜਾਣ ਸੰਧੂ ਸਾਹਿਬ, ਐਨੂੰ ਰੇਟ ਜਾਇਜ਼ ਨਹੀਂ ਹੋ ਸਕਦਾ।
ਕਿਉਂ ਆਪਾਂ ਮਤਲਬ ਜਾਇਜ਼ ਕੀਤਾ ਕੰਮ।
ਠੀਕ ਹੈ ਜੀ।
ਹਾਂਜੀ, ਕਿਉਂ ਆਪਾਂ ਲਾ ਕੇ ਲਿਆਂਦੀ, ਆਪਾਂ ਤੇ 1000 12 ਉਹਦੇ ਵਣਜਾਰੇ ਚ 5-5 ਹਜ਼ਾਰ ਤੇ ਕੱਢਣਾ ਨੀਗਾ, ਕਿਉਂ ਕੋਈ ਯਾਦ ਕਰੇ ਖੜੇ ਤੇ।
ਲਓ ਜੀ, ਉੱਡਦੀਆਂ ਜਾਣ। ਹਾਂ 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 ਹਾਂ
ਬਾਕੀ ਸੰਧੂ ਸਾਹਿਬ ਪੰਜ ਪੰਜ ਕੱਢਾਂਗੇ, ਇੱਕ ਵੀਡੀਓ ਚੱਲ ਜੂ, ਦੋ ਚੱਲ ਜੂ, ਬਾਅਦ ਚ ਬਸ ਸਤਿ ਸ਼੍ਰੀ ਅਕਾਲ ਹੋਇਆ।
ਹਾਂਜੀ, ਇਹ ਗੱਲਾਂ ਨਾਲ ਤੇ ਗੱਲ ਚੱਲਣੀ ਨੀਗੀ।
ਅੱਛਾ ਅੱਛਾ ਜੀ, ਅੱਛਾ ਅੱਜ ਭਾਊ ਨੇ ਮੈਂ ਘੱਟ ਹੀ ਗਿਆ ਵੀ ਉੱਡਦੀਆਂ।
ਉੜਦੀਆਂ ਜਾਣ ਦੇ।
ਉਹ ਪਤਾ ਬਾਅਦ ਦੇ ਬਾਪੂਆਂ ਦਾ ਉੜਦੀ ਜਾਣ ਉੜਦੀ ਜਾਣ, ਸਵੇਰੇ ਨੂੰ ਤੇ ਦੁਕਾਨ ਤੋਂ ਹੀ ਨਿਕਲ ਜਾਂਦੀਆਂ ਕਰਮਾਂ ਵਾਲੀਆਂ।
ਅੱਛਾ, ਲਓ ਵੀ ਮੰਨੋ ਆ
ਹਾਂਜੀ, ਹੁਣ ਐ ਤੋਂ ਰਾਜ ਇੱਥੇ ਕੋਈ ਰੇਟ ਕੀ ਜਾਇਜ਼ ਪਾਊਗਾ?
ਨਹੀਂ ਜੀ, ਬਿਲਕੁਲ ਬਿਲਕੁਲ।
ਹਾਂਜੀ
ਚਲੋ ਜੀ, ਤੁਸੀਂ ਆਪਦਾ ਵੀ ਭਾਅ ਪੜਤਾ ਵੇਖਣਾ, ਅੱਗੋਂ ਖਰੀਦਦਾਰ ਵੀਰ ਵੀ ਆਪਦੀ ਸਮਝ ਵੀ ਲਾਉਣ।
ਹਾਂਜੀ ਹਾਂਜੀ ਹਾਂਜੀ,
ਤੇ ਇੱਕ ਦੋਸਤੋ ਆਹ ਮੱਝ ਆ ਗਈ ਹੈ ਜੀ, ਇਹਦੀ ਡਿਟੇਲ ਰਹਿ ਗਈ ਆ, ਇਹ ਲਾਸਟ ਦੇ ਵਿੱਚ ਹੀ ਆ।
ਲਾਸਟ ਜੀ।
ਠੀਕ ਹੈ, ਇਹ ਲਾਸਟ ਪੀਸ ਦੋਸਤੋ ਆਪਾਂ ਤੁਹਾਨੂੰ ਦਿਖਾ ਦੇਣਾ।
ਹਾਂਜੀ ਵੀਰ ਜੀ,
ਗੱਭਣ ਹੀ ਹੈ ਜੀ ਇਹ ਵੀ।
ਇਹ ਗੱਭਣ ਆ, ਇਹ ਕੋਈ ਮਤਲਬ ਤਿੰਨ।
ਲਓ ਵੀ ਭਰਾਵੋ, ਇਹ ਗੱਭਣ,
ਅੱਜ ਰਾਤ ਸੂਬੇ ਸ਼ਾਇਦ ਕੱਲ ਸੂਬੇ ਤਿਆਰੀ ਆਏ ਦੀ ਬਸ।
ਹਾਂਜੀ,
ਠੀਕ ਹੈ ਜੀ, ਗੱਭਣ ਆ ਦੋਸਤੋ, ਬਿਲਕੁਲ ਤਿਆਰੀ ਤੇ ਆ, ਠੀਕ ਆ। ਅੱਜ ਭਲਕ, ਅੱਜ ਰਾਤ ਵੀ ਸੂ ਸਕਦੀ ਆ, ਕੱਲ ਨੂੰ ਮਾਰਨਿੰਗ ਵੀ ਆ, ਠੀਕ ਹੈ ਜੀ।
ਆ ਪੁੜੇ ਪੜੇ ਤੋੜੇ ਆ, ਮਤਲਬ 2-3 ਦਿਨ ਹੀ ਕੱਢੂਗੀ ਇਹ ਤੇ।
ਪੁੜੇ ਪੜੇ ਬਿਲਕੁਲ ਤੁਸੀਂ ਵੇਖ ਸਕਦੇ, ਪੁੜੇ ਪੜੇ ਨਵਾਏ ਆ ਤੇ ਬਿਲਕੁਲ ਤਿਆਰੀ, ਤਿਆਰ ਬਰ ਤਿਆਰ ਹੈ ਕੰਮ।
ਹਾਂਜੀ,
ਤੇ ਸੂਆ ਤੁਸੀਂ ਆਪਦਾ ਤੀਜਾ ਮੰਨ ਲਿਓ, ਦੂਜਾ ਮੰਨ ਲਿਓ, ਚੌਥਾ, ਤੀਜਾ, ਜਿੱਥੇ ਵੀ ਤੁਹਾਡੀ ਸਮਝ ਆ।
ਉਹ ਸਾਹਮਣੇ ਆ ਨਿਗਾਹ ਵੇਖ ਹੀ ਲੈਣੀ ਆ।
ਬਾਕੀ ਰਾਜ ਸਾਹਿਬ ਆਪਣੀ ਇਹਦੀ ਥਣਾਂ ਦੀ ਗਰੰਟੀ ਆ, ਕੋਈ ਭੈਣ ਭਰਾ ਇਸ ਤਰ੍ਹਾਂ ਖੜਦਾ ਢੁੱਕੀ, ਥਣਾਂ ਦੀ ਗਰੰਟੀ ਆ, ਕੋਈ ਵਾਧ ਘਾਟ ਹੋਵੇ, ਪਿੱਛਾ ਹੋਵੇ, ਵੀਡੀਓ ਬਣਾ ਕੇ ਤੇ ਆਉਣ ਜਾਣ ਦਾ ਕਿਰਾਇਆ ਆਪਾਂ ਦੇਵਾਂਗੇ।
ਹਾਂ ਹਾਂਜੀ ਹਾਂਜੀ, ਠੀਕ ਹੈ ਜੀ। ਵੀ ਦੱਸੇ ਮੁਤਾਬਕ ਕੋਈ ਗਲਤ ਨਿਕਲਦੀ ਆ।
ਨਹੀਂ ਸਹੀ ਗੱਲ ਆ, ਪਿੱਛਾ ਮਾਰੇ।
ਬਿਲਕੁਲ
ਬਾਕੀ ਸੰਧੂ ਸਾਹਿਬ ਗਰੰਟੀ ਪਤਾ ਕਿੱਦਾਂ ਦਿੱਤੀ ਜਾਂਦੀ ਆ?
ਹਾਂਜੀ ਹਾਂਜੀ
ਆਪਣੇ ਹੁਣ ਘਰੇ 4 ਦਿਨ ਮੱਝ ਹੋ ਗਈ, ਜਦੋਂ ਆਪਣੇ ਘਰੇ ਇਹਨੇ ਨਹੀਂ ਮਾਰਿਆ, ਬਗਾਨੇ ਘਰੇ ਜਾ ਕੇ ਕਿੱਦਾਂ ਮਾਰੂਗੀ?
ਹਾਂਜੀ ਹਾਂਜੀ।
ਬਿਲਕੁਲ ਜੀ, ਬਿਲਕੁਲ
ਬਾਕੀ ਥਣ ਆ ਜਿਹੜੇ ਉਹਦੀ ਗਰੰਟੀ ਆਪਣੇ ਘਰੇ ਤਿੱਪ ਕੇ ਖੜੇ, ਤੇ ਜਿਹੜੀ ਥਾਣੇ 8 ਦਿਨਾਂ ਨੂੰ ਕੋਈ ਪਤਾ ਨਹੀਂ ਹੁੰਦਾ, ਕੋਈ ਥਣ ਵੱਧ ਘੱਟ ਹੋ ਜੇ ਉਹਦੀ ਕੋਈ ਗਰੰਟੀ ਨਹੀਂ, ਆਪਣੇ ਘਰੇ ਤਿੱਪ ਕੇ ਰੀਝ ਨਾ ਆਏ ਚੋ ਕੇ ਖੜੇ।
ਬਿਲਕੁਲ ਜੀ। ਬਈ ਗੱਭਣ ਪਸ਼ੂ ਦੀ ਬਿਲਕੁਲ ਸਹੀ ਹੈ ਜੀ।
ਹਾਂਜੀ, ਤੇ ਪਿੱਛੇ ਦੀ ਫੁੱਲ ਗਰੰਟੀ ਆ, 10 ਦਿਨ ਵੀ ਮਾਰੇ ਤੇ ਮੱਝ ਆਪਣੀ।
ਗਰਲਾਲ ਬਈ ਖੋਲ ਦਿਓ ਵੀਰ। ਲਓ ਵੀ ਭਰਾਵੋ,
ਹੋਰ ਕੋਈ ਵੀਡੀਓ ਤੇ ਅਗਲੇ 4 ਪੈਰ ਦੀ ਗਰੰਟੀ ਦਿੰਦੇ ਆ, ਤੇ ਆਪਾਂ 8 ਦਿਨਾਂ ਦੀ ਦਿੰਦੇ ਇਹਦੀ ਗਰੰਟੀ।
ਸਹੀ ਹੈ, ਸਹੀ ਹੈ। ਸੋ ਦੋਸਤੋ ਗਾਰੰਟੀ ਜਿਹੜੀ ਹੈ ਵੈਸੇ ਚਲੋ ਪਸ਼ੂ ਸਾਂਭਣ ਵਾਲੀ ਚੀਜ਼ ਆ ਤੇ ਨਾਰਮਲੀ ਚਲੋ ਦਿੱਤੀ ਨਹੀਂ ਜਾਂਦੀ, ਪਰ ਫਿਰ ਵੀ ਭਾਊ ਪਿੱਛੇ ਦੀ, ਠੀਕ ਆ, ਥਣਾਂ ਦੀ ਤੁਸੀਂ ਤਿੱਪ ਕੇ ਤਸੱਲੀ ਕਰਕੇ ਆਪਣੀ ਲੈ ਕੇ ਜਾਇਓ, ਠੀਕ ਆ ਜੀ।
ਅਸਾਵਾਂ ਵਾਲੀ ਆ, ਪਿੱਛੇ ਦੀ ਗਰੰਟੀ ਆ, ਥਣਾਂ ਦੀ ਕੋਈ ਗਰੰਟੀ ਨਹੀਂ, ਅਗਲਾ ਤਿੱਪ ਕੇ ਖੜੇ। ਹਾਂਜੀ,
ਤੇ ਭਾਰ ਪਿੱਛੇ ਦੀ ਭਾਵੇਂ 5 ਦਿਨ 7 ਦਿਨ ਭਾਊ ਹਰਾਂ ਨੇ ਰੱਖ ਕੇ ਚੀਜ਼ ਵੇਖੀ ਆ, ਤਸੱਲੀ ਤਾਂ ਦੇ ਰਹੇ ਆ ਵੀ ਜਦੋਂ ਸਾਡੇ ਘਰੇ ਪਿੱਛਾ ਨਹੀਂ ਮਾਰਿਆ ਦੋਸਤੋ, ਅੱਗੇ ਵੀ ਕੋਈ ਦਿੱਕਤ ਨਹੀਂ ਆਉਂਦੀ, ਠੀਕ ਆ।
ਇਹਨਾਂ ਵੀ ਗਾਜਰ ਥਾਣੀ ਆ,
ਥਣ ਥੂਣ ਦੀ ਲੰਬਾਈ ਕਾਫੀ ਆ, ਤੁਸੀਂ ਵੇਖ ਸਕਦੇ ਹੋ, ਵਧੀਆ ਲੰਬਾਈ ਆ। ਤੇ ਸਪੇਸ ਬੇਸ਼ੱਕ ਦੋਸਤੋ ਅਗਲੇ ਪਿਛਲੇ ਥਣਾਂ ਦੀ ਗੱਲ ਕਰ ਲਈਏ 3-3 4-4 ਇੰਚ ਜਿਹੜੀ ਆ ਉਹ ਸਪੇਸ ਹੈਗੀ ਆ। ਭਾਵੇਂ ਕੰਪੇਅਰ ਕਰੀਏ ਨਾ ਸੱਜੀ ਖੱਬੀ ਬਹਿਣੀ ਦੇ ਵਿੱਚ ਭਾਵੇਂ 2-2 3-3 ਇੰਚ ਦੀ ਆ, 2-2 ਇੰਚ ਦੀ ਸਪੇਸ, ਪਰ ਅਗਲੇ ਪਿਛਲੇ ਥਣਾਂ ਦੀ ਜਿਹੜੀ ਆ ਦੋਸਤੋ ਵੇਥੀ ਚੰਗੀ ਆ, ਠੀਕ ਆ। ਤੇ ਬਿਲਕੁਲ ਪਤਲੇ ਪਿੰਡੇ ਦੀ ਆ, ਸਿੰਗਲ ਹੱਡੀ। ਤੇ ਆ ਵੀ ਮੱਝ ਜਿਹੜੀ ਆ ਲਓ, ਠੀਕ ਆ ਜੀ।
ਬਹੁਤ ਸੀਲ ਆ ਤੇ
ਤੇ ਇਹਦਾ ਭਾਊ ਜੀ ਫਿਰ ਕਿੱਥੋਂ ਤੱਕ ਲੈਣ ਦੇਣ?
ਇਹਦਾ ਮੁੱਲ ਭਾਵੇਂ 75 ਕਰੀਏ ਭਾਵੇਂ 70 ਕਰੀਏ, ਇਹ ਆਪਾਂ 3 ਘੱਟ 70 ਦੀ ਦੇਣੀ ਆ, 200 ਰੁਪਇਆ ਛੋੜ ਕਰਨੀ ਆ।
ਅੱਛਾ ਜੀ,
ਘਾਟ ਵਾਲਾ ਮੇਰਾ ਵੀਰ ਕੋਈ ਫੋਨ ਨਾ ਲਾਵੇ।
ਠੀਕ ਆ ਜੀ। ਇਹ ਵੀ 67 ਦੀ ਹੁੰਦੀ।
ਰਾਜ ਸਿਆਂ ਮਤਲਬ ਆਪਾਂ
ਅੱਛਾ ਜੀ,
ਉੜਦੀਆਂ ਹੀ ਜਾਣ ਵਾਲੀ ਗੱਲ ਕੀਤੀ ਆ।
ਅੱਛਾ, ਆਪ ਤੋਂ ਕਸਰ ਨਹੀਂ ਛੱਡੀ ਅੱਜ ਉੱਡਦੀਆਂ ਜਾਣ ਕੇ।
ਹਾਂਜੀ ਵੀਰ ਜੀ, ਹਾਂਜੀ ਹਾਂਜੀ, ਉੜਦੀਆਂ ਹੀ ਜਾਣ ਤੇ ਆ।
ਅੱਛਾ ਠੀਕ ਆ। ਲਓ ਜੀ, 67,000 ਦੀ ਦੋਸਤੋ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਇਹ ਮੱਝ ਦਿਖਾਤੀ ਹੈ, 67,000 ਦੀ ਲੈ ਦੇ ਆ, ਠੀਕ ਆ।
ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਵਿੱਚੋਂ ਕੋਈ ਥੋੜੀ ਬਹੁਤੀ ਜੋ ਗੁੰਜਾਇਸ਼ ਆ, ਠੀਕ ਆ ਜੀ।
ਆ ਕੋਈ ਛੋਟ ਛੱਪਾ ਕਰ ਦਾਂਗੇ ਭੈਣ ਭਰਾ ਨੂੰ, ਕੋਈ ਗੱਲ ਨਹੀਂ, ਨਾਰਾਜ਼ ਨਹੀਂ ਕਰਦੇ, ਕੋਈ ਦੂਰੋਂ ਨੇੜੇ ਆਉਂਦਾ ਕੋਈ ਗੱਲ ਨਹੀਂ, ਛੋਟ ਛੱਪਾ ਕਰ ਦਾਂਗੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਵੀਰ ਜੀ, ਕੋਈ ਗੱਲ ਨਹੀਂ। ਹਾਂਜੀ ਹਾਂਜੀ।
ਤੇ ਅੱਜ ਦੋਸਤੋ ਫਿਲਹਾਲ ਆਹ ਨਗ ਸੀਗੇ ਜਿਹੜੇ ਤੁਹਾਨੂੰ 8 ਨਗ ਦਿਖਾਤੇ ਆ, ਠੀਕ ਆ ਜੀ, ਜਿਨ੍ਹਾਂ ਦੇ ਵਿੱਚੋਂ 2 ਵਹਿੜਾਂ ਨੇ ਤੁਹਾਨੂੰ ਪ੍ਰੋਪਰ ਉਹ ਦਿਖਾਤੀਆਂ ਨੇ, 6 ਮੱਝਾਂ ਦਿਖਾਤੀਆਂ, ਜਿਨ੍ਹਾਂ ਦੇ ਵਿੱਚੋਂ ਪਸ਼ੂ ਸੋਏ ਸਵਾਏ ਸੀਗੇ, 2 ਬਿਲਕੁਲ ਤਾਜ਼ੀਆਂ ਸੂਈਆਂ ਸੀ, ਇੱਕ ਕੋਈ 20 ਤੋਂ 25 ਦਿਨਾਂ ਦੀ ਮੱਝ ਸੂਈ ਸੀ, ਉਹਦੀ ਵੀ ਪ੍ਰੋਪਰ ਡਿਟੇਲ ਜਿਹੜੀ ਆ ਤੁਹਾਨੂੰ ਭਾਊ ਅਨੋਖ ਸਿੰਘ ਹੋਰਾਂ ਦੇ ਕੋਲੋਂ ਆਪਾਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਤੀ ਆ।
ਵੀਡੀਓ ਚੰਗੀ ਲੱਗੇ ਤੇ ਅੱਗੇ ਵੱਧ ਤੋਂ ਵੱਧ ਮੇਰਾ ਵੀਰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਦੋਸਤੋ ਥੋੜਾ ਜਿਹਾ ਹਲੂਣਾ ਮਿਲਦਾ ਰਹੇ, ਸਪੋਰਟ ਹੁੰਦੀ ਰਹੇ ਵੀਰਾਂ ਭਰਾਵਾਂ ਦੀ। ਤੇ ਗੁਰਲਾਲ ਭਾਈ, ਨੰਬਰ ਜ਼ਰੂਰ ਬੋਲ ਕੇ ਦੱਸੋ।
ਹਾਂਜੀ ਵੀਰ ਜੀ, 98553 92767।
ਹਾਂਜੀ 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 ਹਾਂਜੀ।
ਤੇ ਦੂਸਰਾ ਨੰਬਰ ਆਪਣਾ ਜੇ 8284 953 927।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਇਹ ਦੋਨੋਂ ਨੰਬਰ ਵੈਸੇ ਆਪਣੇ ਕੋਲ ਹੀ ਹੈ ਨਾ?
ਹਾਂਜੀ ਵੀਰ ਜੀ, ਹਾਂਜੀ।
ਹਾਂਜੀ, ਦੋਨੋਂ ਆਪਣੇ ਕੋਲ ਹੈ ਜੀ, WhatsApp ਵੀ ਦੋ ਤੇ ਚੱਲਦਾ ਆ।
ਠੀਕ ਹੈ ਜੀ,
ਹਾਂਜੀ,
ਠੀਕ ਹੈ ਭਰਾ। ਸੋ ਓਕੇ ਭਾਊ ਜੀ, ਠੀਕ ਹੈ ਜੀ।
ਓਕੇ ਭਾਊ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੇਖਣ ਵਾਲੇ ਮੈਂ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਦਿਲੋਂ ਦਿਲੋਂ ਧੰਨਵਾਦ ਆ।
ਜਿਉਂਦੇ ਵਾਸਤੇ ਰਹਿਣ ਤੇ।
ਕਈ ਤੇ ਉਤਰੇ ਹੀ ਆਂਦੇ ਨੇ ਸਤਿ ਸ੍ਰੀ ਅਕਾਲ, ਦਿਲੋਂ ਧੰਨਵਾਦ ਵੇਖਣ ਵਾਲਿਆਂ ਨੂੰ। ਮਹਾਰਾਜ ਸੱਚਾ ਪਾਤਸ਼ਾਹ ਚੜ੍ਹਦੀ ਕਲੇ, ਦੇਸੀ ਪਰਦੇਸੀ ਸਾਰੇ ਸੁੱਖ ਰੱਖੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭਾਊ ਜੀ। ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।